ਪਿਛਲੇ ਕਈ ਦਿਨਾਂ ਤੋਂ ਮੁੱਖ ਮੰਤਰੀ Bhagwant Maan ਦੀਆਂ ਮੁਸੀਬਤਾਂ ਲਗਾਤਾਰ ਵੱਧ ਰਹੀਆਂ ਨੇ, ਚਾਹੇ ਉਹ ਆਪਣੀ ਹੀ ਪਾਰਟੀ ਦੇ ਵਿੱਚੋਂ ਹੋਵੇ ਤੇ ਚਾਹੇ ਉਹ ਵਿਰੋਧੀਆਂ ਵਾਲੇ ਪਾਸਿਓਂ ਹੋਣ। ਹੁਣ ਕੱਲ ਮੁੱਖ ਮੰਤਰੀ ਦੀਆਂ ਸ਼ਿਕਾਇਤਾਂ ਜਿਹੜੀਆਂ ਇੱਕ ਵਾਰ ਫਿਰ ਰਾਜਪਾਲ ਸਾਹਿਬ ਕੋਲੇ ਪਹੁੰਚੀਆਂ ਨੇ। ਉਹ ਰਾਜਪਾਲ ਸਾਹਿਬ ਜਿਨ੍ਹਾਂ ਦਾ ਮੁੱਖ ਮੰਤਰੀ Bhagwant Maan ਦੇ ਨਾਲ ਲੰਬਾ ਸਮਾਂ ਇੱਟ ਖੜੱਕਾ ਚੱਲਿਆ ਅਤੇ ਹੁਣ ਕੁਝ ਦੇਰ ਤੋਂ ਸ਼ਾਂਤ ਸੀ, ਪਰ ਰਾਜਪਾਲ ਸਾਹਿਬ ਪਿਛਲੇ ਦਿਨੀ ਫਿਰ ਐਕਟਿਵ ਸਰਕਾਰ ਦੇ ਖਿਲਾਫ ਦਿਖੇ ਤੇ ਕੱਲ ਮੁੱਖ ਮੰਤਰੀ Bhagwant Maan ਦੀਆਂ ਸ਼ਿਕਾਇਤਾਂ ਰਾਜਪਾਲ ਦੇ ਕੋਲ ਪਹੁੰਚੀਆਂ ਨੇ। ਔਰ ਕੀ ਕੋਈ ਐਕਸ਼ਨ ਹੋਣ ਜਾ ਰਿਹਾ, ਕੀ ਕੁਝ ਗੱਲਬਾਤ ਹੈ, ਬਹੁਤ ਅਹਿਮ ਜਿਹੜੀ ਉਹ ਗੱਲਬਾਤ ਅਸੀਂ ਇਸ ਪ੍ਰੋਗਰਾਮ ਦੇ ਵਿੱਚ ਕਰਾਂਗੇ। ਨਾਲ ਹੀ ਨਾਲ ਚਰਚਾ ਜਿਹੜੀ ਆ ਕਰਾਂਗੇ ਕਿ ਜਲੰਧਰ ਜ਼ਿਮਨੀ ਚੋਣ ਦਾ ਪ੍ਰਚਾਰ ਕੱਲ ਖਤਮ ਹੋ ਗਿਆ, ਅੱਜ ਪ੍ਰਚਾਰ ਤਾਂ ਨਹੀਂ ਹੋ ਸਕੇਗਾ, ਮਤਲਬ ਉਸ ਤਰੀਕੇ ਨਾਲ ਲਾਊਡ ਸਪੀਕਰਾਂ ਤੇ ਡੋਰ ਟੂ ਡੋਰ ਤਾਂ ਸ਼ਾਇਦ ਹੋ ਜਾਵੇ, ਪਰ ਜਾਨੀ ਕੱਲ ਨੂੰ ਜਿਹੜੀਆਂ ਵੋਟਾਂ ਪੈਣੀਆਂ ਨੇ, ਪਰ ਉਸ ਤੋਂ ਪਹਿਲਾਂ ਹਾਲਾਤ ਜਲੰਧਰ ਦੇ ਕੀ ਹੈ, ਹਾਲਾਤ ਜਲੰਧਰ ਦੇ ਕੀ ਨੇ ਔਰ ਉੱਥੇ ਕੀ ਕੁਝ ਸਥਿਤੀਆਂ ਜਿਹੜੀਆਂ ਉਹ ਬਣੀਆਂ ਹੋਈਆਂ ਨੇ, ਉਸ ਤੇ ਵੀ ਬਹੁਤ ਅਹਿਮ ਚਰਚਾ ਕਰਨੀ ਹੈ। ਉਧਰ ਬਾਗੀਆਂ ਨੇ ਸੁਖਬੀਰ ਬਾਦਲ ਦੀਆਂ ਫਿਰ ਧੜਕਣਾਂ ਵਧਾ ਦਿੱਤੀਆਂ ਨੇ। ਉਹ ਕਹਿੰਦੇ ਕਿ ਡੇਰਾ ਮੁਖੀ ਨੂੰ ਮੁਆਫ ਕਰਨ ਦੇ ਮੁੱਦੇ ਦੇ ਉੱਪਰ, ਮੁਆਫੀ ਦਿਵਾਉਣ ਦੇ ਮੁੱਦੇ ਦੇ ਉੱਪਰ ਸਾਡੀ ਹਾਈ ਕਮਾਂਡ ਜਿਹੜੀ ਲੋਕਾਂ ਨੂੰ ਗੁੰਮਰਾਹ ਨਾ ਕਰੇ, ਕਿਵੇਂ? ਉਹ ਬਹੁਤ ਅਹਿਮ ਜਿਹੜੀ ਇਹਦੇ ਵਿੱਚ ਪ੍ਰੋਗਰਾਮ ਦੇ ਵਿੱਚ ਅਸੀਂ ਗੱਲਬਾਤ ਕਰਨੀ ਹੈ। ਖਬਰਾਂ ਕੁਝ ਹੋਰ ਵੀ ਨੇ, ਬਿਕਰਮ ਸਿੰਘ ਮਜੀਠੀਆ ਵਾਲੀ ਖਬਰ ਵੀ ਹੈ। ਬਿਕਰਮ ਸਿੰਘ ਮਜੀਠੀਆ ਦੇ ਡਰੱਗ ਮਸਲੇ ਦੇ ਵਿੱਚ ਪੰਜਾਬ ਸਰਕਾਰ ਨੂੰ ਪੈਰ ਜਿਹੜੇ ਆ ਉਹ ਪਿਛਾਂਹ ਖਿੱਚਣੇ ਪੈ ਗਏ ਆ। ਕੀ ਬਿਕਰਮ ਸਿੰਘ ਮਜੀਠੀਆ ਨੂੰ ਇਹ ਕਲੀਨ ਚਿੱਟ ਸਮਝੀ ਜਾਵੇ ਜਾਂ ਬਿਕਰਮ ਸਿੰਘ ਮਜੀਠੀਆ ਕਿਸ ਤਰੀਕੇ ਦੇ ਨਾਲ ਪਿੱਛੇ ਮੋੜ ਰਹੇ ਨੇ ਪੰਜਾਬ ਸਰਕਾਰ ਨੂੰ, ਇਸ ਤੇ ਵੀ ਬਹੁਤ ਅਹਿਮ ਚਰਚਾ ਕਰਨੀ ਹੈ। ਮੇਰੇ ਨਾਲ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ ਨੇ। ਸਭ ਤੋਂ ਪਹਿਲਾਂ ਮੈਂ ਸਵਾਗਤ ਕਰੂੰ। ਅਣਖੀ ਸਾਹਿਬ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਜੀ। ਅਣਖੀ ਸਾਹਿਬ, ਪਰਸੋਂ ਰਾਜਪਾਲ ਸਾਹਿਬ ਲੁਧਿਆਣੇ ਆਏ, ਬੇਸ਼ੱਕ ਉਹ ਪਤਾ ਲੈਣ ਆਏ ਸੀ ਉਹ ਸੰਦੀਪ ਥਾਪਰ ਦਾ ਤੇ ਉਹਨਾਂ ਦੇ ਪਰਿਵਾਰ ਦੇ ਨਾਲ ਮੁਲਾਕਾਤ ਕਰਨੀ ਸੀ, ਪਰ ਉਸ ਦਿਨ ਜਿਹੜਾ ਉਹ ਪਤਾ ਨਹੀਂ ਲੈ ਸਕੇ, ਉਹ ਗਏ ਨਹੀਂ ਉੱਥੇ। ਪਰਿਵਾਰ ਨੂੰ ਮਿਲਣ ਦੇ ਲਈ ਸਰਕਟ ਹਾਊਸ ਸੱਦਿਆ, ਪਰ ਉਹ ਪਰਿਵਾਰ ਵੀ ਉੱਥੇ ਨਹੀਂ ਆਇਆ। ਬੇਸ਼ੱਕ ਉਹ ਉਹਨਾਂ ਨੂੰ ਨਹੀਂ ਮਿਲ ਸਕੇ, ਪਰ ਜਿਹੜਾ ਉਹਨਾਂ ਦਾ ਨਿਸ਼ਾਨਾ ਸੀ ਸੰਦੀਪ ਸੰਦੀਪ ਥਾਪਰ, ਜਿਹੜਾ ਬਹਾਨਾ ਸੀ, ਸਰਕਾਰ ਨਿਸ਼ਾਨਾ ਸੀ, ਉਹ ਸਰਕਾਰ ਤੇ ਨਿਸ਼ਾਨਾ ਸਾਧ ਗਏ ਸੀ। ਉਸ ਤੋਂ ਪਹਿਲਾਂ ਕਾਫੀ ਲੰਬਾ ਸਮਾਂ ਉਹ ਸ਼ਾਂਤ ਰਹੇ ਸੀ Bhagwant Maan ਤੇ ਸਰਕਾਰ ਦੇ ਖਿਲਾਫ। ਹੁਣ ਕੱਲ ਰਾਜਪਾਲ ਨੂੰ ਪੰਜਾਬ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਤੇ ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਜਿਹੜਾ ਉਹ ਮਿਲ ਕੇ ਆਏ ਆ। ਉੱਥੇ ਕਹਿੰਦੇ ਕਿ ਬੜੀਆਂ ਸ਼ਿਕਾਇਤਾਂ ਹੋਈਆਂ ਨੇ ਕਿ ਪੰਜਾਬ ਦੇ ਵਿੱਚ ਆਹ ਕੁਝ ਚੱਲ ਰਿਹਾ ਜੀ, ਪੰਜਾਬ ਦੇ ਵਿੱਚ ਉਹ ਕੁਝ ਚੱਲ ਰਿਹਾ ਜੀ। ਕੀ ਕੁਝ ਉੱਥੇ ਗੱਲਾਂ ਬਾਤਾਂ ਹੋਈਆਂ? ਕਿਤੇ ਮੁੱਖ ਮੰਤਰੀ ਨੂੰ ਬਿਲੇ ਲਾਉਣ ਦੀ ਇਹ ਤਿਆਰੀ ਤਾਂ ਨਹੀਂ? ਕਿਵੇਂ ਦੇਖਦੇ ਹੋ ਪੂਰੀ ਚੀਜ਼ ਨੂੰ?
ਆ ਬਿਲਕੁਲ ਸੁਖਵਿੰਦਰ ਜੀ, ਰਾਜਪਾਲ ਸਾਹਿਬ ਹੁਣ ਪੰਜਾਬ ਸਰਕਾਰ ਦੇ ਖਿਲਾਫ ਐਕਟਿਵ ਜਿਹੜੇ ਐਕਸ਼ਨ ਮੂਡ 'ਚ ਨਜ਼ਰ ਉਹ ਆ ਰਹੇ ਆ। ਤਾਂ ਇਸ ਕਰਕੇ ਜੋ ਮੈਨੂੰ ਲੱਗਦਾ ਐਕਸ਼ਨ ਮੂਡ 'ਚ ਤਾਂ ਆਏ ਨੇ, ਉਹਨਾਂ ਦੀ ਚੁੱਪ ਜਿਹੜੀ ਆ ਹੁਣ ਤਾਂ ਹਰਕਤ 'ਚ ਆਈ ਆ, ਕਿਉਂਕਿ ਉੱਤੇ ਸਰਕਾਰ ਬਣਿਆ ਇੱਕ ਇੱਕ ਮਹੀਨੇ ਤੋਂ ਦਸ ਕੁ ਦਿਨ ਜ਼ਿਆਦਾ ਜਿਹੜਾ ਸਮਾਂ ਹੋ ਚੁੱਕਾ, ਤੇ ਕੁਦਰਤੀ ਤੌਰ ਤੇ ਹੁਣ ਫਿਰ ਭਾਜਪਾ ਦੀ ਜਿਹੜੀ ਕੇਂਦਰ ਸਰਕਾਰ ਬਣੀ ਆ ਉਹਦੇ ਇਸ਼ਾਰੇ ਤੇ ਹੁਣ ਰਾਜਪਾਲ ਸਾਹਿਬ ਜਿਹੜੇ ਐਕਟਿਵ ਹੋ ਗਏ ਨੇ, ਮਜ਼ਬੂਤ ਥੰਮ ਜਿਹੜਾ ਉੱਪਰ ਉਹਨਾਂ ਨੂੰ ਜ਼ਰੂਰ ਮਿਲ ਚੁੱਕਾ। ਬੜੀ ਸੋਹਣੀ ਤੁਸੀਂ ਗੱਲ ਕੀਤੀ, ਸੰਦੀਪ ਥਾਪਰ ਬਹਾਨਾ ਸੀ, ਨਿਸ਼ਾਨਾ ਮੁੱਖ ਮੰਤਰੀ ਸੀ। ਬੜੀ ਵਧੀਆ ਉਹ ਲਾਈਨ ਜਿਹੜੀ ਤੁਸੀਂ ਜੋੜੀ। ਤਾਂ ਪਹਿਲੇ ਮੂਡ ਦੇ ਵਿੱਚ ਉਹ ਬਾਹਰ ਆਏ ਆ, ਉਸ ਦਿਨ ਕੁਲਦੀਪ ਚਹਿਲ ਦੇ ਨਾਲ ਮੁਲਾਕਾਤ ਕੀਤੀ, ਸਾਕਸ਼ੀ ਜਿਹੜੇ ਉੱਥੋਂ ਦੇ ਡੀਸੀ ਨੇ ਉਹਨਾਂ ਨਾਲ ਗੱਲਬਾਤ ਕੀਤੀ ਤੇ ਉਹ ਵਾਪਸ ਚਲੇ ਗਏ। ਪਰਿਵਾਰ ਨੂੰ ਉਹ ਨਹੀਂ ਮਿਲੇ, ਪਰ ਇੱਕ ਕਿਸਮ ਨਾਲ ਉਹ ਆਪਣੀ ਹਾਜ਼ਰੀ ਜਿਹੜੀ ਆ ਸਰਗਰਮ ਸਿਆਸਤ ਦੇ ਪੰਜਾਬ ਦੇ ਅੰਦਰ ਜਿਹੜੀ ਉਹਨਾਂ ਨੇ ਬੀਤੇ ਸਮੇਂ 'ਚ ਉਹ ਕਰਦੇ ਰਹੇ ਆ, ਉਹਦੇ ਉੱਤੇ ਉਹ ਆਪਣੀ ਹਾਜ਼ਰੀ ਦਵਾ ਗਏ। ਤੇ ਕੱਲ ਸੁਨੀਲ ਜਾਖੜ ਤੇ ਰਵਨੀਤ ਸਿੰਘ ਬਿੱਟੂ ਜਿਹੜੇ ਨੇ ਪੰਜਾਬ ਦੇ ਮੁੱਖ ਮੰਤਰੀ ਦੀ ਸ਼ਿਕਾਇਤ ਲੈ ਕੇ ਪਹੁੰਚਦੇ ਆ ਕਿ ਕਿਸ ਤਰੀਕੇ ਨਾਲ ਜਲੰਧਰ ਦੀਆਂ ਚੋਣਾਂ ਦੇ ਵਿੱਚ ਜਾਂ ਪੰਜਾਬ ਦੇ ਅਮਨ ਤੇ ਕਾਨੂੰਨ ਦੀ ਜਿਹੜੀ ਸਥਿਤੀ ਆ ਕਿਸ ਤਰੀਕੇ ਨਾਲ ਛਿੱਕੇ ਤੇ ਜਿਹੜੀ ਟੰਗੀ ਹੋਈ ਹੈ। ਉਹਦੇ ਵਿੱਚ ਉਹਨਾਂ ਨੇ ਸੰਦੀਪ ਥਾਪਰ ਦੀ ਵੀ ਗੱਲ ਕੀਤੀ, Aam Aadmi Party ਵੱਲੋਂ ਫੈਲਾਏ ਜਾ ਰਹੇ ਭ੍ਰਿਸ਼ਟਾਚਾਰ ਦੀ ਵੀ ਗੱਲ ਕੀਤੀ, ਤੇ ਨਾਲ ਹੀ ਨਾਲ ਉਹਨਾਂ ਨੇ ਜਲੰਧਰ ਦੀ ਜਿਮਨੀ ਚੋਣ 'ਚ Aam Aadmi Party ਕਿਸ ਤਰੀਕੇ ਨਾਲ ਗੈਂਗਸਟਰਾਂ ਜਾਂ ਅਪਰਾਧੀਆਂ ਦਾ ਸਹਾਰਾ ਲੈ ਕੇ ਗੱਲ ਕਰ ਰਹੀ ਆ, ਉਹਨਾਂ ਦੀ ਵੀ ਸ਼ਿਕਾਇਤ ਉਹਨਾਂ ਨੇ ਕੀਤੀ, ਤੇ ਨਾਲ ਹੀ ਨਾਲ ਉਹਨਾਂ ਨੇ ਨਸ਼ੇ ਦੀ ਵੀ ਗੱਲ ਕੀਤੀ। ਬਹੁਤ ਕੁਝ ਸ਼ਿਕਾਇਤਾਂ ਜਿਹੜੀਆਂ ਸੁਖਵਿੰਦਰ ਜੀ ਉਹਨਾਂ ਨੇ ਸੁਨੀਲ ਜਾਖੜ ਤੇ ਰਵਨੀਤ ਸਿੰਘ ਬਿੱਟੂ ਨੇ ਕੀਤੀ। ਗਵਰਨਰ ਸਾਹਿਬ ਨੂੰ ਚਿੱਠੀ ਦੇ ਆਏ ਤੇ ਗਵਰਨਰ ਸਾਹਿਬ ਦਾ ਦਰਵਾਜ਼ਾ ਹਮੇਸ਼ਾ ਖੁੱਲ੍ਹਾ ਹੀ ਹੁੰਦਾ, ਕੋਈ ਵੀ ਆਪੋਜੀਸ਼ਨ ਪਾਰਟੀ ਹੋਵੇ ਮਿੰਟੋ ਮਿੰਟੀ ਉਹ ਰਿਸੀਵ ਕਰਦੇ ਆ। ਪਰ ਕੱਲ ਆਪਣੇ ਸਿੱਧੂ ਸਾਹਿਬ, ਆਪਣੇ ਸੁਨੀਲ ਜਾਖੜ ਤੇ ਰਵਨੀਤ ਸਿੰਘ ਬਿੱਟੂ ਇੱਕ ਚੀਜ਼ ਤੋਂ ਪਛੜ ਗਏ, ਉਹ ਪਤਾ ਨਹੀਂ ਉਹਨਾਂ ਨੂੰ ਯਾਦ ਨਹੀਂ ਆਇਆ ਤੇ ਜਾਂ ਉਹਨਾਂ ਨੇ ਜਾਣਬੁੱਝ ਕੇ ਉਸ ਚੀਜ਼ ਨੂੰ ਨਜ਼ਰਅੰਦਾਜ਼ ਕਰਤਾ। ਜਿੱਥੇ ਪੰਜਾਬ ਤੇ ਅਮਨ ਦੇ ਕਾਨੂੰਨ ਦੀ ਸਥਿਤੀ ਨੂੰ ਲੈ ਕੇ ਮੁੱਖ ਮੰਤਰੀ ਦੇ ਖਿਲਾਫ ਉਹ ਪਹੁੰਚੇ, ਉੱਥੇ ਚੰਗਾ ਹੁੰਦਾ ਕਿ ਸ਼ੀਤਲ ਅੰਗੁਰਾਲ ਨੇ ਜਿਹੜੀ ਪੈਨ ਡਰਾਈਵ ਤਿਆਰ ਕੀਤੀ ਸੀ ਉਹ ਵੀ ਪੈਨ ਡਰਾਈਵ ਲੈ ਕੇ ਜਾ ਕੇ ਗਵਰਨਰ ਸਾਹਿਬ ਨੂੰ ਦੇ ਦਿੰਦੇ ਤਾਂ ਵਧੀਆ ਗੱਲ ਜਿਹੜੀ ਉਹ ਲੱਗਦੀ ਕਿ ਹਾਂ ਵੀ ਗਵਰਨਰ ਸਾਹਿਬ ਕਿ ਗਵਰਨਰ ਸਾਹਿਬ ਦੇ ਖਿਲਾਫ ਗਵਰਨਰ ਨੂੰ ਇਹ ਸਾਰਾ ਕੁਝ ਦੇ ਦਿੱਤਾ ਜਾਂਦਾ।
ਬਿਲਕੁਲ ਠੀਕ।
ਪਰ ਉਹ ਸ਼ੀਤਲ ਅੰਗੁਰਾਲ ਵਾਲੀ ਜਿਹੜੀ ਪੈਨ ਡਰਾਈਵ ਆ, ਜਾਂ ਤਾਂ ਫਿਰ ਉਹ 'ਚ ਹੈ ਕੱਖ ਨਹੀਂ ਤੇ ਜਾਂ ਸ਼ੀਤਲ ਅੰਗੁਰਾਲ ਦਾ ਕੇਵਲ ਉਹ ਸਿਆਸੀ ਡਰਾਮਾ ਸੀ। ਚਾਹੀਦਾ ਤੇ ਇਹ ਸੀ ਕਿ ਉਹ ਵੀ ਨਾਲ ਜਾਂਦਾ, ਉਹ ਵੀ ਐਪਲੀਕੇਸ਼ਨ ਜਿਹੜੀ ਪੈਨ ਡਰਾਈਵ ਉਹ ਵੀ ਨਾਲ ਦਿੱਤੀ ਜਾਂਦੀ ਤਾਂ ਮੁੱਖ ਮੰਤਰੀ ਘਿਰਦਾ
ਨਹੀਂ, ਪੈਨ ਡਰਾਈਵ ਦੇ ਵਿੱਚ ਬਹੁਤ ਕੁਝ ਆ, ਪਤਾ ਨਹੀਂ ਇਹ ਨਹੀਂ ਹੈ ਕਿ ਇਹ ਨਹੀਂ ਪਤਾ ਕਿ ਕੋਈ ਸੈਟਿੰਗ ਸ਼ੂਟਿੰਗ ਹੋ ਗਈ ਹੋਵੇ, ਕਿਉਂਕਿ ਅੱਜ ਕੱਲ੍ਹ ਤੁਹਾਨੂੰ ਪਤਾ ਕੰਪਰੋਮਾਈਜ਼ ਦਾ ਜ਼ਮਾਨਾ ਤੇ ਪਤਾ ਨਹੀਂ ਲੱਗਦਾ ਕਿੱਧਰੋਂ ਕਿਹਦੀ ਸੈਟਿੰਗ ਹੋ ਜਾਂਦੀ ਹੈ, ਪਰ ਹੈ ਉਹਦੇ ਵਿੱਚ ਬੜਾ ਕੁਝ ਹੈ।
ਜੀ। ਆ ਬਿਲਕੁਲ ਬਿਲਕੁਲ ਤੁਸੀਂ ਠੀਕ ਕਹਿ ਰਹੇ ਜੀ, ਮੈਂ ਉਸ ਗੱਲ ਨੂੰ ਨਜ਼ਰਅੰਦਾਜ਼ ਨਹੀਂ ਕਰ ਰਿਹਾ, ਪਰ ਫਿਰ ਸ਼ਾਇਦ ਉਹ ਸੈਟਿੰਗ ਕਰਕੇ ਹੀ ਉੱਥੇ ਉਹ ਜਿਹੜੀ ਆ ਗਵਰਨਰ ਸਾਹਿਬ ਕੋਲ ਨਹੀਂ ਪਹੁੰਚੀ, ਆਪਾਂ ਇਸ ਤਰੀਕੇ ਨਾਲ ਕਹਿ ਲੈਂਦੇ। ਪਰ ਚਾਹੀਦੀ ਸੁਖਵਿੰਦਰ ਜੀ ਜ਼ਰੂਰ ਸੀ ਕਿ ਜਿੱਥੇ ਤੁਸੀਂ ਅਮਨ ਕਾਨੂੰਨ ਦੀ ਸਥਿਤੀ ਦੇ ਸੰਬੰਧੀ ਰਵਨੀਤ ਸਿੰਘ ਬਿੱਟੂ, ਸੁਨੀਲ ਜਾਖੜ ਪਹੁੰਚੇ ਆ, ਉੱਥੇ ਉਹ ਪੈਨ ਡਰਾਈਵ ਜਿਹੜੀ ਸਿੱਧੀ ਮੁੱਖ ਮੰਤਰੀ ਦੇ ਪਰਿਵਾਰਕ ਮੈਂਬਰਾਂ ਨੂੰ ਘੇਰਦੀ ਆ, ਜਿੱਥੇ ਭ੍ਰਿਸ਼ਟਾਚਾਰ ਦੇ ਦੋਸ਼ ਲੱਗੇ ਆ। ਮੇਰਾ ਨਹੀਂ ਖਿਆਲ ਕਿ ਉਹ ਪਲੇਟਫਾਰਮ ਏਦਾਂ ਇੰਨਾ ਵਧੀਆ ਸੀ ਜਿਸ ਤੋਂ ਪਤਾ ਨਹੀਂ ਸ਼ੀਤਲ ਅੰਗੁਰਾਲ ਜਾਂ ਸੁਨੀਲ ਜਾਖੜ ਨਹੀਂ ਪਛੜ ਕੇ ਪਤਾ ਨਹੀਂ।
ਚਲੋ ਉਹ ਇੱਕ ਵੱਖਰੀ ਗੱਲ ਆ। ਹੁਣ ਸਿੱਧੂ ਸਾਹਿਬ ਆਪਾਂ ਉਸ ਸਵਾਲ ਤੇ ਆਉਂਦੇ ਜਿਹੜਾ ਤੁਸੀਂ ਸਵਾਲ ਕੀਤਾ। ਬੀਤੇ ਲੰਮੇ ਸਮੇਂ ਤੋਂ ਚਾਹੇ ਸੁਖਪਾਲ ਸਿੰਘ ਖਹਿਰੇ ਹੋਣੀ ਹੋਣ, ਚਾਹੇ ਭਾਜਪਾ ਹੋਵੇ, ਚਾਹੇ ਅਕਾਲੀ ਦਲ ਹੋਵੇ ਹੋਵੇ ਹਮੇਸ਼ਾ ਗਵਰਨਰ ਸਾਹਿਬ ਕੋਲ ਮਿੰਟੋ ਮਿੰਟੀ ਪਹੁੰਚ ਜਾਂਦੇ ਆ ਤੇ ਗਵਰਨਰ ਸਾਹਿਬ ਐਪਲੀਕੇਸ਼ਨ ਜਾਂ ਉਹਨਾਂ ਦੀਆਂ ਦਰਖਾਸਤਾਂ ਜੋ ਸ਼ਿਕਾਇਤਾਂ ਤਾਂ ਲੈ ਲੈਂਦੇ ਆ, ਪਰ ਕਾਰਵਾਈ ਜਿਹੜੀ ਆ ਉਹ ਅਜੇ ਕਰਦੇ ਨਜ਼ਰ ਕਦੀ ਆਉਂਦੇ ਨਹੀਂ। ਮੁੱਖ ਮੰਤਰੀ ਨੂੰ ਦਬਕਾ ਜਿਹੜਾ ਉਹ ਜ਼ਰੂਰ ਮਾਰ ਦਿੰਦੇ ਆ। ਅੱਜ ਜਿਸ ਤਰ੍ਹਾਂ ਬੀਤੇ ਦੌਰ 'ਚ ਵੱਜਦਾ ਰਿਹਾ। ਹੁਣ ਇਹ ਜਿਹੜੀ ਸੁਨੀਲ ਜਾਖੜ ਔਰ ਰਵਨੀਤ ਸਿੰਘ ਬਿੱਟੂ ਦੀ ਗਵਰਨਰ ਸਾਹਿਬ ਨਾਲ ਜਿਹੜੀ ਮੁਲਾਕਾਤ ਆ ਸੁਖਵਿੰਦਰ ਜੀ, ਇਹ ਕੇਵਲ ਤੇ ਕੇਵਲ ਜਿਮਨੀ ਚੋਣਾਂ ਦੇ ਸੰਦਰਭ ਦੇ ਵਿੱਚ ਹੈਗੀ ਹੈ ਕਿ ਜਿਮਨੀ ਚੋਣਾਂ 'ਚ ਇਹ ਹੋਇਆ ਕਿ ਸਿਆਸੀ ਅਸੀਂ ਕਹਿ ਸਕਦੇ ਕਿ ਮੁੱਖ ਮੰਤਰੀ ਦੇ ਖਿਲਾਫ ਇੱਕ ਜਿਸ ਤਰ੍ਹਾਂ ਆਮ ਤੌਰ ਤੇ ਇੱਕ ਲਹਿਰ ਜਿਹੀ ਚਲਾਉਣੀ, ਮੁਹਿੰਮ ਜਿਹੜੀ ਚਲਾਉਣੀ ਹੁੰਦੀ, ਉਹਨਾਂ ਨੇ ਚਲਾ ਦਿੱਤੀ। ਸਿੱਧੂ ਸਾਹਿਬ, ਹੁਣ ਵੇਖਣਾ ਇਹ ਆ ਕਿ ਗਵਰਨਰ ਸਾਹਿਬ ਜਿਹੜੇ ਬੀਤੇ ਲੰਬੇ ਸਮੇਂ ਤੋਂ ਪੰਜਾਬ ਸਰਕਾਰ ਤੇ ਪੰਜਾਬ ਸਰਕਾਰ ਉਹਨਾਂ ਨਾਲ ਛੱਤੀ ਦੇ ਅੰਕੜੇ 'ਚ ਚੱਲ ਰਹੀ ਆ, ਸੁਨੀਲ ਜਾਖੜ ਵੱਲੋਂ ਤੇ ਕੇਂਦਰੀ ਮੰਤਰੀ ਰਵਨੀਤ ਸਿੰਘ ਬਿੱਟੂ ਵੱਲੋਂ ਜਿਹੜੇ ਇਹ ਦੋਸ਼ ਜਿਹੜੇ ਲਾਏ ਗਏ ਨੇ, ਇਹਨਾਂ ਦੇ ਸੰਬੰਧੀ ਉਹਨਾਂ ਦਾ ਪ੍ਰਤੀਕਰਮ ਕੀ ਹੈ ਜਾਂ ਉਹ ਇਸ ਦੇ ਸੰਬੰਧੀ ਐਕਸ਼ਨ ਕੀ ਲੈਂਦੇ? ਕਿਉਂਕਿ ਬੀਤੇ ਦੌਰ 'ਚ ਉਹਨਾਂ ਨੇ ਐਕਸ਼ਨ ਨਹੀਂ ਲਿਆ, ਕੇਵਲ ਚਿੱਠੀ ਲਿਖ ਦਿੰਦੇ ਆ ਜਾਂ ਵਾਰਨਿੰਗ ਦੇ ਦਿੰਦੇ ਰਹੇ ਆ। ਕੋਈ ਗੰਭੀਰ ਐਕਸ਼ਨ ਜਿਹੜਾ ਜਿਸ ਤਰੀਕੇ ਦਾ ਲੋਕ ਸੋਚਦੇ ਆ ਵੀ ਹਾਂ ਵੀ ਗਵਰਨਰ ਸਾਹਿਬ ਕੇਂਦਰ ਨੂੰ ਲਿਖਣਗੇ, ਉਸ ਨੂੰ ਲਿਖਣਗੇ, ਕਦੀ ਉਹੋ ਜਿਹੀ ਗਵਰਨਰ ਸਾਹਿਬ ਕੋਲ ਵੱਲੋਂ ਕਾਰਵਾਈ ਗਤੀਵਿਧੀ ਕੋਈ ਹੋਈ ਨਹੀਂ। ਤਾਂ ਇਹ ਜਿਹੜੀਆਂ ਚੀਜ਼ਾਂ ਜਿਹੜੀਆਂ ਕੀਤੀਆਂ ਜਾਂਦੀਆਂ ਨੇ, ਜਿਸ ਤਰੀਕੇ ਨਾਲ ਆਹ ਕੱਲ੍ਹ ਦੀ ਜਿਹੜੀ ਗਤੀਵਿਧੀ ਹੋਈ ਆ ਭਾਜਪਾ ਵੱਲੋਂ, ਇਹ ਕੇਵਲ ਤੇ ਕੇਵਲ ਸਿੱਧੂ ਸਾਹਿਬ ਸਿਆਸੀ ਅਸੀਂ ਕਹਿ ਸਕਦੇ ਹਾਂ ਕਿ ਗਤੀਵਿਧੀ ਹੈਗੀ ਆ। ਹੁਣ ਇਹ ਵੇਖਣਾ ਕਿ ਮੁੱਖ ਮੰਤਰੀ ਸਾਹਿਬ ਦੇ ਖਿਲਾਫ ਬਨਵਾਰੀ ਲਾਲ ਪੁਰੋਹਿਤ ਹੁਣੀ ਕੀ ਐਕਸ਼ਨ ਲੈਂਦੇ ਆ, ਕਿਉਂਕਿ ਅਮਨ ਕਾਨੂੰਨ ਦੀ ਸਥਿਤੀ ਤਾਂ ਸੁਖਵਿੰਦਰ ਜੀ ਕੋਈ ਸ਼ੱਕ ਨਹੀਂ ਆ ਕਿ ਜੋ ਕੁਝ ਹੋਇਆ ਬਿਲਕੁਲ ਤਰਾਸਦਿਕ ਸਥਿਤੀ ਬਣੀ ਹੈ। ਜਿਸ ਦਿਨ ਸੰਦੀਪ ਥਾਪਰ ਦੇ ਉੱਤੇ ਨਿਹੰਗਾਂ ਦੇ ਉੱਤੇ ਹਮਲਾ ਹੁੰਦਾ, ਜ਼ਿਲ੍ਹਾ ਗੁਰਦਾਸਪੁਰ ਦਾ ਇੱਕ ਪਿੰਡ ਸ਼੍ਰੀ ਹਰਗੋਬਿੰਦਪੁਰਾ ਸੁਖਵਿੰਦਰ ਜੀ, ਉੱਥੇ ਆਹਮੋ ਸਾਹਮਣੇ ਗੋਲੀਆਂ ਚੱਲਦੀਆਂ ਗੱਡੀ ਦੋ ਧੜਿਆਂ ਦੇ ਵਿੱਚ। ਕੱਲ੍ਹ ਦੀ ਗੱਲ ਸੁਣ ਲਓ, ਕੱਲ੍ਹ ਵੀ ਬਟਾਲੇ ਦੇ ਵਿੱਚ ਕਹਿੰਦੇ ਨੇ ਇੱਕ ਗੋਲੀਆਂ ਆਈਲੈਟ ਸੈਂਟਰ ਤੇ ਬਾਹਰ ਚੱਲੀਆਂ। ਇਹ ਹੋ ਕੀ ਰਿਹਾ ਪੰਜਾਬ ਦੇ ਵਿੱਚ? ਮੇਰੀ ਗੱਲ ਸ਼ਾਇਦ ਦੂਜੇ ਪਾਸੇ ਚੱਲ ਜਾਏ। ਇਹ ਤਾਂ ਮੈਂ ਦੋ ਤਿੰਨ ਸ਼ਹਿਰਾਂ ਦਾ ਜ਼ਿਕਰ ਕੀਤਾ ਜਿਹੜੇ ਇੱਕ ਦੋ ਦਿਨਾਂ 'ਚ ਚੱਲੀਆਂ ਨੇ। ਤਾਂ ਬਾਕੀ ਜੇਕਰ ਪੰਜਾਬ ਦੀ ਤੁਸੀਂ ਗੱਲ ਕਰ ਲਓ, ਪੰਜਾਬ ਦਾ ਹਰ ਕਸਬਾ, ਹਰ ਜ਼ਿਲ੍ਹਾ, ਕਿਤੇ ਨਾ ਕਿਤੇ ਕੋਈ ਨਾ ਕੋਈ ਵਾਰਦਾਤ ਜਿਹੜੀਆਂ ਉਹ ਹੁੰਦੀਆਂ ਨੇ। ਤਾਂ ਪਤਾ ਨਹੀਂ ਫਿਰ ਉਸ ਸਮੇਂ ਮੁੱਖ ਮੰਤਰੀ ਸਾਹਿਬ ਕਿੱਥੇ ਹੁੰਦੇ ਜਾਂ ਜਿਹੜੀ ਪੁਲਿਸ ਪ੍ਰਸ਼ਾਸਨ ਨੂੰ ਉਹਨਾਂ ਨੇ ਖੁੱਲ੍ਹ ਦਿੱਤੀ, ਪਤਾ ਨਹੀਂ ਉਸ ਦਾ ਕੀ ਬਣਦਾ। ਤੇ ਜਦੋਂ ਫਿਰ ਇਹੋ ਜਿਹੇ ਹਾਲਾਤ ਹੋਣਗੇ ਸਿੱਧੂ ਸਾਹਿਬ, ਉਦੋਂ ਤਾਂ ਫਿਰ ਲੋਕਾਂ ਨੇ ਜਾਂ ਵਿਰੋਧੀ ਪਾਰਟੀਆਂ ਨੇ ਤਾਂ ਗਵਰਨਰ ਸਾਹਿਬ ਕੋਲੋਂ ਅਪਰੋਚ ਕਰਨੀ ਹੀ ਕਰਨੀ ਹੈ। ਤਾਂ ਫਿਰ ਉੱਥੇ ਗਵਰਨਰ ਸਾਹਿਬ ਦਾ ਇਹ ਫਰਜ਼ ਬਣਦਾ।
ਅੱਛਾ, ਮੈਂ ਇਸ ਪਾਸੇ ਨੂੰ ਆਉਣ ਲੱਗਿਆ ਕਿਉਂਕਿ ਐਂਗਲ ਇਹ ਇਹ ਹੈ ਆਪਣੀ ਖਬਰ ਦਾ ਕਿ ਜੋ ਕੁਝ ਵੋਟਾਂ ਤੋਂ ਪਹਿਲਾਂ ਕਹਿੰਦੇ ਰਹੇ ਆ, ਚਾਹੇ ਉਹ ਰਵਨੀਤ ਬਿੱਟੂ ਹੈ, ਚਾਹੇ ਉਹ ਜੇ ਗੱਲ ਕਰ ਲਈਏ ਇਸ ਜਿਹੜੇ ਜਾਖੜ ਸਾਹਿਬ ਨੇ, ਚਾਹੇ ਕੋਈ ਹੋਰ ਲੀਡਰ ਨੇ, ਉਹ ਇਹੀ ਕਹਿੰਦੇ ਰਹੇ ਆ ਕਿ ਲੋਕ ਸਭਾ ਚੋਣਾਂ ਤੋਂ ਬਾਅਦ ਜਾਂ ਜਿਮਨੀ ਚੋਣ ਤੋਂ ਬਾਅਦ ਸਰਕਾਰ ਜਿਹੜੀ ਆ ਉਹ ਰਹਿਣੀ ਨਹੀਂ। ਇੱਥੇ ਅਮਿਤ ਸ਼ਾਹ ਵੀ ਇਹ ਗੱਲਾਂ ਕਹਿ ਕੇ ਗਏ ਸੀ। ਇਹ ਜਿਹੜੀਆਂ ਮੁਲਾਕਾਤਾਂ ਨੇ, ਇਹ ਜਿਹੜੀਆਂ ਮੁਲਾਕਾਤਾਂ 'ਚ ਸ਼ਿਕਾਇਤਾਂ ਨੇ ਸਰਹੱਦ ਨੂੰ ਲੈ ਕੇ, ਲਾਅ ਐਂਡ ਆਰਡਰ ਨੂੰ ਲੈ ਕੇ, ਡਰੱਗ ਨੂੰ ਲੈ ਕੇ, ਮਾਈਨਿੰਗ ਨੂੰ ਲੈ ਕੇ, ਔਰ ਜੋ ਹਾਲਾਤ ਬਣਾਏ ਜਾ ਰਹੇ ਆ, ਰਾਜਪਾਲ ਸਾਹਿਬ ਜਿਸ ਤਰੀਕੇ ਨਾਲ ਖੁਦ ਮੈਦਾਨ 'ਚ ਉਤਰੇ ਹੋਏ ਆ, ਇਹ ਉਸ ਵਾਲੇ ਪਾਸੇ ਨੂੰ ਕੂਚ ਤਾਂ ਨਹੀਂ ਕਰ ਚੁੱਕੇ ਇਹ ਵਿਰੋਧੀ ਕਿ ਜਲਦ ਕੋਈ ਨਾ ਕੋਈ ਇਹੋ ਜਿਹੀ ਖਬਰ ਆਵੇ ਕਿ ਭਾਈ ਸਰਕਾਰ ਤਾਂ ਭੂੰਪੜੱਸ ਹੋ ਗਈ?
ਸੁਖਵਿੰਦਰ ਜੀ, ਐਂਗਲ ਤੁਹਾਡਾ ਮੈਂ ਸਮਝ ਗਿਆ, ਪਰ ਸੁਖਵਿੰਦਰ ਜੀ ਐਡਾ ਸੌਖਾ ਹੈ ਨਹੀਂ। ਬਾਜਵਾ ਵੀ ਕੱਲ ਪ੍ਰੈਸ ਕਾਨਫਰੰਸ ਕਹੀ ਜਾ ਰਿਹਾ ਸੀ ਕਿ ਹਾਂ,
ਇਹ ਸੌਖਾ ਨਹੀਂ, ਠੀਕ ਹੈ, ਮਤਲਬ ਉਸ ਵਾਲੇ ਪਾਸੇ ਨੂੰ ਇਹ ਚੱਲਣ ਦੀ ਕੋਸ਼ਿਸ਼ ਦੇ ਵਿੱਚ ਹੋ ਸਕਦੇ ਆ, ਮੇਰੇ ਕਹਿਣ ਦਾ ਮਤਲਬ ਇਹ।
ਮੈਂ ਸੁਖਵਿੰਦਰ ਜੀ ਤੁਹਾਡੀ ਗੱਲ ਦਾ ਜਵਾਬ ਦਿੰਦਾ, ਕੱਲ ਬਾਜਵਾ ਵੀ ਇੰਨੀ ਗੱਲ ਕਹਿ ਰਿਹਾ ਸੀ ਸਰਕਾਰ ਡਿੱਗ ਪੈਣੀ ਹੈ। ਅਮਿਤ ਸ਼ਾਹ ਹੁਣੀ ਵੀ ਲੁਧਿਆਣੇ ਦੇ ਵਿੱਚ ਇੰਨੀ ਗੱਲ ਕਹਿ ਚੁੱਕੇ ਆ ਕਿ ਹਾਂ ਵੀ ਜਲਦੀ, ਪਰ ਸਿੱਧੂ ਜੀ ਅਜੇ ਉਹ ਜਿਹੀ ਸਥਿਤੀ ਲੱਗਦੀ ਨਹੀਂ ਤੁਰਨ ਵਾਸਤੇ। ਇਹ ਇਹ ਤਾਂ ਅੱਜ ਦੇ ਨਹੀਂ ਤੁਰੇ, ਇਹ ਤਾਂ ਜਦੋਂ ਦੀ Aam Aadmi Party ਦੀ ਸਰਕਾਰ ਬਣੀ ਆ ਇਹ ਤੋਂ ਉਹ
ਅਣਖੀ ਸਾਹਿਬ, ਸਰਕਾਰ ਡਿੱਗਣ ਦੀ ਸਥਿਤੀ ਹੋਵੇ ਨਾ ਹੋਵੇ, ਪਰ ਮੁੱਖ ਮੰਤਰੀ ਡਿੱਗਣ ਦੀ ਸਥਿਤੀ ਜ਼ਰੂਰ ਹੋਈ ਹੋਈ ਆ ਪੰਜਾਬ ਦੇ ਵਿੱਚ, ਜਿਹੜੀਆਂ ਆਪਾਂ ਲਗਾਤਾਰ ਦੱਸ ਰਹੇ ਹਾਂ ਜਾਣਕਾਰੀਆਂ ਲੋਕਾਂ ਨੂੰ। ਉਹ ਮੁੱਖ ਮੰਤਰੀ ਸਥਿਤੀ, ਮੁੱਖ ਮੰਤਰੀ ਨੂੰ ਸੁੱਟਣ ਦੀ ਸਥਿਤੀ ਜ਼ਰੂਰ ਬਣੀ ਹੋਈ ਹੈ, ਸਰਕਾਰ ਡਿੱਗੇ ਨਾ ਡਿੱਗੇ।
ਆ ਬਿਲਕੁਲ ਸੁਖਵਿੰਦਰ ਜੀ, ਚਲੋ ਆਪਾਂ ਇਸ ਗੱਲ ਦਾ ਵੀ ਮੈਂ ਜਵਾਬ ਦੇ ਦਿੰਦਾ ਕਿ ਲੋਕੀ ਕਹਿੰਦੇ ਕਿ ਮੁੱਖ ਮੰਤਰੀ ਡਿੱਗਣ ਦੀ ਜਿਹੜੀ ਸਥਿਤੀ ਉਹ ਪੰਜਾਬ 'ਚ ਬਣੀ ਆ, ਪਰ ਲੋਕਾਂ ਦੇ ਵਿੱਚ ਸਿੱਧੂ ਸਾਹਿਬ ਇਹ ਵੀ ਚਰਚਾਵਾਂ ਨੇ ਕਿ ਮੁੱਖ ਮੰਤਰੀ ਸਾਹਿਬ ਡਿੱਗਣ ਦੀ ਬਜਾਏ ਆਪਣੇ ਬੰਦਿਆਂ ਨੂੰ ਲੈ ਕੇ ਦੂਜੇ ਪਾਸੇ ਭਾਜਪਾ ਦੇ ਉੱਤੇ ਵੀ ਜਾ ਕੇ ਹੱਥ ਜਿਹੜਾ ਮਿਲਾ ਸਕਦੇ, ਉਹ ਆਪਣੇ ਆਪ ਨੂੰ ਬਚਾਉਣ ਦੇ ਮੂਡ ਦੇ ਵਿੱਚ ਵੀ ਲੱਗੇ ਨੇ। ਬੇਸ਼ੱਕ ਸੁਨੀਲ ਜਾਖੜ ਵੀ ਕਹਿ ਲੈਣ, ਬੇਸ਼ੱਕ ਬਾਜਵਾ ਕਹਿ ਲੈਣ ਕਿ ਮੁੱਖ ਮੰਤਰੀ ਦੀ ਕੁਰਸੀ ਜਾ ਸਕਦੀ ਆ, ਪਰ ਜਿਹੜੀਆਂ ਚਰਚਾਵਾਂ ਨੇ ਇਹ ਵੀ ਪਤਾ ਲੱਗਾ ਕਿ ਮੁੱਖ ਮੰਤਰੀ ਆਪਣੇ ਨਾਲ ਵੀ ਓਨੇ ਕੁ ਵਿਧਾਇਕਾਂ ਨੂੰ ਲੈ ਕੇ ਕਿਸੇ ਦੂਜੇ ਪਾਸੇ ਵੀ ਜਾਣ ਦੇ ਮੂਡ 'ਚ ਨੇ ਕਿ ਜੇਕਰ ਹਾਈਕਮਾਨ ਉਹਨਾਂ ਤੇ ਕੋਈ ਐਕਸ਼ਨ ਲੈਂਦੀ।
ਨਹੀਂ ਪਰ ਅਣਖੀ ਸਾਹਿਬ, ਇਹ ਵੀ ਮੈਂ ਬੜੇ ਭਰੋਸੇਯੋਗ ਸੂਤਰਾਂ ਦੀ ਜਾਣਕਾਰੀ ਉਹ ਦੱਸ ਰਿਹਾ ਕਿ ਮੁੱਖ ਮੰਤਰੀ ਦੇ ਕੋਲ ਬੰਦੇ ਨਹੀਂ ਹੈ, ਮੁੱਖ ਮੰਤਰੀ ਦੇ ਨਾਲ ਬੰਦੇ ਨਹੀਂ ਹੈ।
ਚਰਚਾਵਾਂ ਜੀ
ਇਸ ਵਕਤ ਆਪਾਂ ਇਹ ਦੇਖ ਰਹੇ ਹਾਂ ਕਿ ਜਿੰਨੀ ਪਕੜ ਕੈਪਟਨ ਅਮਰਿੰਦਰ ਸਿੰਘ ਦੀ ਸੀ ਨਾ ਕਾਂਗਰਸ ਦੇ ਵਿੱਚ, ਉਨੀ ਪਕੜ ਮੁੱਖ ਮੰਤਰੀ Bhagwant Maan ਦੀ ਨਹੀਂ ਹੈ।
ਜੀ ਬਿਲਕੁਲ ਬਿਲਕੁਲ
ਜੇ ਕੈਪਟਨ ਅਮਰਿੰਦਰ ਸਿੰਘ ਦੇ ਨਾਲ ਇੱਕ ਵੀ ਬੰਦਾ ਨਹੀਂ ਗਿਆ ਤਾਂ ਇੱਥੇ ਵੀ ਸਥਿਤੀਆਂ ਕੁਝ ਹੋਰ ਨੇ ਅਣਖੀ ਸਾਹਿਬ, ਇੱਥੇ ਵੀ ਮੁੱਖ ਮੰਤਰੀ ਦੇ ਨਾਲ ਕੋਈ ਬਹੁਤੇ ਬੰਦੇ ਹੈ ਨਹੀਂ ਸਰਕਾਰ ਦੇ।
ਆ ਸੁਖਵਿੰਦਰ ਜੀ ਤੁਸੀਂ ਬਿਲਕੁਲ ਠੀਕ ਕਹਿ ਰਹੇ ਜੀ, ਮੈਂ ਤੁਹਾਡੀ ਗੱਲ ਕੱਟਦਾ ਨਹੀਂ, ਪਰ ਮੈਂ ਜਿਹੜੀਆਂ ਚਰਚਾਵਾਂ ਦੀ ਗੱਲ ਕੀਤੀ ਸੀ, ਚਰਚਾਵਾਂ ਇਹੋ ਜਿਹੀਆਂ ਨੇ ਕਿ ਮੁੱਖ ਮੰਤਰੀ ਆਪਣੇ ਆਪ ਨੂੰ ਬਚਾਉਣ ਵਾਸਤੇ ਸਾਰਾ ਕੁਝ ਕਰ ਸਕਦਾ, ਇਹ ਦੂਜੇ ਧੜੇ ਦੇ ਨਾਲ ਜਾਂ ਉੱਪਰ ਜਿਹੜੇ ਕੇਂਦਰ ਦੇ ਇਸ਼ਾਰੇ ਤੇ ਵੀ ਕੁਝ ਹੱਥ ਉਹ ਮਿਲਾਏ ਜਾ ਸਕਦੇ ਨੇ। ਖਾਸ ਤੌਰ ਤੇ ਇਹ ਵੀ ਲੋਕਾਂ 'ਚ ਚਰਚਾਵਾਂ ਨੇ ਕਿ ਜੇਕਰ ਕੇਂਦਰ ਦੇ ਪੰਜਾਬ ਦੇ ਵਿੱਚ ਸਰਕਾਰ ਨੂੰ ਡੇਕਣਾ ਜਾਂ ਸਰਕਾਰ ਨੂੰ ਖਤਮ ਕਰਨਾ ਤਾਂ ਉਹਦੇ ਵਾਸਤੇ ਕੋਈ ਔਖਾ ਨਹੀਂ ਆ। ਅਜੇ ਕਹਿੰਦੇ ਨੇ ਕਿ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਹੋਣਾ ਦੀ ਨਜ਼ਰ ਜਿਹੜੀ ਪੰਜਾਬ ਦੀ ਫਾਈਲ ਤੇ ਨਹੀਂ ਗਈ, ਤੇ ਜੇਕਰ ਉਹ ਚਲੇਗੀ ਤਾਂ ਫਿਰ ਕੋਈ ਦੁਨੀਆ ਦੀ ਤਾਕਤ ਜਿਹੜੀ ਆ ਉਹ ਡੱਕ ਨਹੀਂ ਸਕਦੀ। ਬਾਕੀ ਹਾਂ, ਮੁੱਖ ਮੰਤਰੀ ਨੂੰ ਬਦਲਣ ਦੀਆਂ ਚਰਚਾਵਾਂ ਤਾਂ ਸੁਖਵਿੰਦਰ ਜੀ ਇਹ ਪਤਾ ਲੱਗਾ ਕਿ ਜਿਸ ਤਰੀਕੇ ਨਾਲ ਬੀਤੇ ਦਿਨ Aam Aadmi Party ਦਾ ਵਫਦ ਜਿਹੜਾ ਬੀਤੇ ਦਿਨ ਚਾਹੀ ਖਬਰ ਬ੍ਰੇਕ ਕੀਤੀ ਸੀ ਕਿਸ ਤਰੀਕੇ ਨਾਲ ਹਾਈਕਮਾਨ ਨੂੰ ਮਿਲ ਗਿਆ, ਤਾਂ ਹਾਈਕਮਾਨ ਦੇ ਜਿਹੜੇ ਸੰਦੀਪ ਪਾਠਕ ਹੁਣੀ ਕਿਸ ਤਰੀਕੇ ਨਾਲ ਉਹਨਾਂ ਨੇ ਭਰੋਸਾ ਦਿੱਤਾ ਕਿ ਹਾਂ ਵੀ ਕੁਝ ਨਾ ਕੁਝ ਹੋਊਗਾ, ਉਹ ਤਾਂ ਸੁਖਵਿੰਦਰ ਜੀ ਚੱਲਦਾ ਹੀ ਰਿਹਾ। ਪਰ ਅਜੇ ਤੱਕ ਜਿਸ ਤਰੀਕੇ ਦੀ ਜਿਮਨੀ ਚੋਣ ਦੇ ਵਿੱਚ ਮੁੱਖ ਮੰਤਰੀ ਸਾਹਿਬ ਨੇ ਆਪਣੇ ਆਪ ਨੂੰ ਇਹ ਸਾਬਤ ਕਰਨ ਦਾ ਯਤਨ ਕੀਤਾ ਕਿ ਹਾਂ ਵੀ ਮੈਂ ਹੀ ਸਭ ਕੁਝ ਹਾਂ, ਤੇ ਓਨਾ ਚਿਰ ਕੁਝ ਹੋ ਨਹੀਂ ਸਕਦਾ ਕਿ ਜਿੰਨਾ ਚਿਰ ਅਰਵਿੰਦ ਕੇਜਰੀਵਾਲ ਜੇਲ੍ਹ ਤੋਂ ਬਾਹਰ ਨਹੀਂ ਆਉਂਦੇ। ਇਸ ਇੱਕ ਭਰੋਸਾ ਜਿਹੜਾ ਆਪਣੇ Bhagwant Maan ਹੋਣਾ ਨੂੰ ਸੁਖਵਿੰਦਰ ਜੀ ਹੈਗਾ, ਤੇ ਸ਼ਾਇਦ ਇਸੇ ਭਰੋਸੇ ਕਰਕੇ ਹੀ ਉਹ ਇਸ ਵੇਲੇ ਨੇ ਪੂਰੀ ਤੌਰ ਤੇ ਸਰਗਰਮ ਹੈਗੇ ਨੇ। ਬਾਕੀ ਉਸ ਗੱਲ 'ਚ ਕੋਈ ਦੋ ਰਾਇਵਾਂ ਨਹੀਂ ਕਿ ਕੁਰਸੀ ਨੂੰ ਖਤਰਾ ਜਿਹੜਾ ਜ਼ਰੂਰ ਆ। ਖੈਰ ਆਪਣੀ ਗੱਲ ਫਿਰ ਉੱਥੇ ਗਵਰਨਰ ਸਾਹਿਬ ਵੱਲ ਆਉਂਦੀ ਆ। ਤਾਂ ਸੁਖਵਿੰਦਰ ਜੀ ਬਿਲਕੁਲ ਇਹ ਜਿਹੜੀ ਗੱਲ ਹੋ ਸਕਦੀ ਕਿ ਸਮੇਂ-ਸਮੇਂ ਤੇ ਜਿਸ ਤਰੀਕੇ ਦੇ ਨਾਲ ਵਿਰੋਧੀ ਪਾਰਟੀ ਦੇ ਨੇਤਾ ਇਹ ਬਿਆਨ ਦਿੰਦੇ ਰਹੇ ਆ ਕਿ ਹਾਂ ਵੀ ਕਿਸੇ ਸਮੇਂ ਵੀ ਸਰਕਾਰ ਜਿਹੜੀ ਆ ਡਿੱਗ ਸਕਦੀ ਆ, ਸਰਕਾਰ ਤੇ ਵਿਧਾਇਕ ਜਾ ਸਕਦੇ ਆ, ਹੋ ਸਕਦਾ ਸਿੱਧੂ ਸਾਹਿਬ ਕਿ ਇਹ ਸ਼ਿਕਾਇਤਾਂ ਦਾ ਜਿਹੜਾ ਜੋ ਆਦਾਨ ਪ੍ਰਦਾਨ ਜਿਹੜਾ ਚੱਲ ਰਿਹਾ, ਇੱਕ ਅਜਿਹਾ ਮਾਹੌਲ ਤਿਆਰ ਕਰਨ ਦੀ ਸਥਿਤੀ ਵਿੱਚ ਹੋਵੇ ਕਿ ਹਾਂ ਵੀ ਕੱਲ੍ਹ ਨੂੰ ਜੇਕਰ ਕੇਂਦਰ ਜਾਂ ਗਵਰਨਰ ਸਾਹਿਬ ਕਿਸੇ ਕਿਸਮ ਦੀ ਕੋਈ ਸ਼ਿਕਾਇਤ ਕਰਦੀ ਤੇ ਕੇਂਦਰ ਉਹਦੇ ਪ੍ਰਤੀ ਉਹੋ ਜਿਹਾ ਐਕਸ਼ਨ ਲਵੇ ਜਿਹੋ ਜਿਹੇ ਐਕਸ਼ਨ ਦੀਆਂ ਗੱਲਾਂ ਚਾਹੇ ਕਾਂਗਰਸ ਕਰਦੀ ਆ ਚਾਹੇ ਭਾਜਪਾ ਕਰਦੀ ਆ। ਖੈਰ, ਪੰਜਾਬ ਦੇ ਵਿੱਚ ਜਿਹੜੀ ਅਮਨ ਕਾਨੂੰਨ ਦੀ ਸਿੱਧੂ ਸਾਹਿਬ ਜਿਹੜੀ ਸਥਿਤੀ ਆ, ਉਹਦੇ ਤੇ ਤਾਂ ਕੋਈ ਕਿੰਤੂ ਪਰੰਤੂ ਬੰਦਾ ਕਰ ਹੀ ਨਹੀਂ ਸਕਦਾ ਕਿ ਕਿਹੋ ਜਿਹੀਆਂ ਸਥਿਤੀਆਂ ਇਸ ਵੇਲੇ ਪੰਜਾਬ 'ਚ ਜਿਹੜੀਆਂ ਸਿੱਧੂ ਸਾਹਿਬ ਚੱਲਦੀਆਂ ਪਈਆਂ ਨੇ। ਤਾਂ ਇਹਦੇ ਸੰਬੰਧੀ ਮੁੱਖ ਮੰਤਰੀ ਸਾਹਿਬ ਨੂੰ ਜ਼ਰੂਰ ਚਾਹੀਦਾ ਕਿ ਹੁਣ ਜਿਮਨੀ ਚੋਣ ਤੋਂ ਵਿਹਲੇ ਹੋ ਗਏ ਆ ਤੇ ਘੱਟ ਤੋਂ ਘੱਟ ਪੰਜਾਬ ਦੇ ਜਿਹੜੇ ਹਾਲਾਤ ਨੇ, ਪੰਜਾਬ ਦੇ ਲੋਕਾਂ ਦੇ ਪ੍ਰਤੀ ਉਹਨਾਂ ਦੀ ਕੀ ਜ਼ਿੰਮੇਵਾਰੀ ਹੈ, ਘੱਟ ਤੋਂ ਘੱਟ ਇਹਦੇ ਪ੍ਰਤੀ ਸਿੱਧੂ ਸਾਹਿਬ ਉਹਨਾਂ ਨੂੰ ਜ਼ਰੂਰ ਸੋਚ ਲੈਣਾ ਚਾਹੀਦਾ। ਬਾਕੀ ਦੇਖੋ ਗਵਰਨਰ ਸਾਹਿਬ ਨੂੰ ਇਹ ਜਿਹੜੀ ਸ਼ਿਕਾਇਤ ਪਹੁੰਚੀ ਆ, ਹੁਣ ਇਸ ਤੇ ਕੀ ਮਾਇਨੇ ਜਿਹੜੇ ਸਿਆਸੀ ਮਾਇਨੇ ਅਗਲੇ ਦਿਨਾਂ 'ਚ ਕੀ ਨਿਕਲਦੇ ਜੀ।
ਚਲੋ ਦੇਖਦੇ ਹਾਂ ਕਿ ਇਹਦੇ ਵਿੱਚ ਕੀ ਕੁਝ ਨਿਕਲਦਾ। ਉਧਰ ਬਿਕਰਮ ਸਿੰਘ ਮਜੀਠੀਆ ਨੂੰ ਵੱਡੀ ਰਾਹਤ ਜਿਹੜੀ ਕੱਲ ਅਣਖੀ ਸਾਹਿਬ ਮਿਲੀ ਹੈ, ਔਰ ਉਸ ਰਾਹਤ ਦੇ ਵਿੱਚ ਇਹ ਹੈ ਕਿ ਬਿਕਰਮ ਸਿੰਘ ਮਜੀਠੀਆ ਦੇ ਵਕੀਲਾਂ ਦੇ ਵੱਲੋਂ ਉੱਥੇ ਇਹ ਗੱਲ ਕਹਿ ਦਿੱਤੀ ਗਈ ਹਾਈ ਕੋਰਟ ਦੇ ਵਿੱਚ ਕਿ ਇਹ ਸੰਮਣ ਜਿਹੜੇ ਆ ਸਾਨੂੰ ਗੈਰ ਕਾਨੂੰਨੀ ਆ, ਇਹ ਨਜਾਇਜ਼ ਹੋ ਰਹੇ ਆ। ਔਰ ਬਾਅਦ ਦੇ ਵਿੱਚ ਉਹ ਸੰਮਣ ਜਿਹੜੇ ਆ ਐਸਆਈਟੀ ਨੂੰ ਕੱਲ ਜਿਹੜੇ ਉਹ ਵਾਪਸ ਲੈਣੇ ਪੈ ਗਏ ਆ। ਔਰ ਸਾਰੇ ਪਾਸੇ ਚਰਚਾ ਹੋ ਗਈ ਸੀ ਕਿ ਮੂੰਹ ਦੀ ਖਾਣੀ ਪਈ ਆ Bhagwant Maan ਸਰਕਾਰ ਨੂੰ, ਕਿਉਂਕਿ ਚਾਰ ਐਸਆਈਟੀਆਂ ਇੱਥੇ ਬਣ ਚੁੱਕੀਆਂ ਨੇ। ਇੱਥੇ ਪਹਿਲਾਂ ਐਸਪੀ ਬਲਰਾਜ ਦੀ ਬਣੀ, ਉਸ ਤੋਂ ਬਾਅਦ ਐਸ ਰਾਹੁਲ ਦੀ ਬਣੀ, ਫਿਰ ਮਖਵਿੰਦਰ ਸ਼ੀਨਾ ਦੀ ਬਣੀ, ਹੁਣ ਹਰਚਰਨ ਭੁੱਲਰ ਦੀ ਬਣੀ। ਇਸੇ ਸਰਕਾਰ ਦੀਆਂ ਚਾਰ ਐਸਆਈਟੀਆਂ ਹੋਈਆਂ ਬਣੀਆਂ ਜਿਹੜੀਆਂ ਜਾਂਚ ਕਰ ਰਹੀਆਂ ਸੀ। ਮਜੀਠੀਏ ਦੇ ਖਿਲਾਫ ਕੁਝ ਮਿਲਿਆ ਨਹੀਂ, ਅਦਾਲਤ ਦੇ ਵਿੱਚ ਕੁਝ ਜਿਹੜਾ ਉਹ ਦੱਸ ਨਹੀਂ ਸਕੇ, ਉੱਪਰ ਦੀ ਸੰਮਣ ਵੀ ਜਿਹੜੇ ਉਹ ਵਾਪਸ ਲੈਣੇ ਪੈ ਗਏ ਆ। ਹੁਣ ਮਜੀਠੀਆ ਇੱਕ ਤਰੀਕੇ ਦੇ ਨਾਲ ਮਜੀਠੀਆ ਦਾ ਦਾਗ ਜਿਹੜਾ ਉਹ ਧੋਤਾ ਜਾ ਰਿਹਾ। ਦੂਜੇ ਪਾਸੇ ਜਿਹੜੀ ਗੱਲ ਇਹ ਵੀ ਪਤਾ ਲੱਗੀ ਹੈ ਕਿ ਹੁਣ ਦੁਬਾਰਾ ਫੇਰ ਸੰਮਣ ਭੇਜਣ ਦੀ ਤਿਆਰੀ 'ਚ ਹੈ। ਉਹ ਮੈਨੂੰ ਲੱਗਦਾ ਕਿ ਸੌ ਗੰਢੇ ਵੀ ਖਾਣੇ ਆ ਤੇ ਸੌ ਛਿੱਤਰ ਵੀ ਖਾਣੇ ਆ, ਗੱਲ ਉਹ ਹੋ ਜਾਣੀ ਸਰਕਾਰ ਨਾਲ। ਜਾਂ ਤਾਂ ਕੁਝ ਲੱਭ ਲੈਣ, ਤੇ ਜੇ ਨਹੀਂ ਲੱਭਦਾ ਤੇ ਫਿਰ ਇਹੋ ਜਿਹੀਆਂ ਜਿਹੜੀਆਂ ਉਹ ਚਤਰਾਈਆਂ ਜਿਹੜੀਆਂ ਕਰਕੇ ਕਿਵੇਂ ਦੇਖਦੇ ਹੋ ਪੂਰੀ ਚੀਜ਼?
ਆ ਸੁਖਵਿੰਦਰ ਜੀ, ਕੱਲ ਬਿਕਰਮ ਸਿੰਘ ਮਜੀਠੀਆ ਦੇ ਕੇਸ 'ਚ ਪੰਜਾਬ ਸਰਕਾਰ ਨੂੰ ਬੜਾ ਤਗੜਾ ਝਟਕਾ ਜਿਹੜਾ ਲੱਗਾ, ਕਿਉਂਕਿ ਪਹਿਲਾਂ ਉਹਨਾਂ ਨੂੰ ਸੰਮਨ ਜਿਹੜੇ ਐਸਆਈਟੀ ਵੱਲੋਂ ਜਾਰੀ ਕੀਤੇ ਗਏ ਉਹ ਕੀਤੇ ਗਏ ਸੀ ਪੱਚੀ ਜੂਨ ਨੂੰ ਪੇਸ਼ ਹੋ। ਪੱਚੀ ਜੂਨ ਤੋਂ ਜਦੋਂ ਉਹ ਨਹੀਂ ਹੋਈ, ਫਿਰ ਅੱਠ ਜੁਲਾਈ ਦੀ ਜਿਹੜੀ ਗੱਲ ਹੋਈ ਸੀ ਤੇ ਅੱਠ ਜੁਲਾਈ ਉਸ ਤੋਂ ਬਾਅਦ ਬਿਕਰਮ ਸਿੰਘ ਮਜੀਠੀਆ ਇਹਦੇ ਸੰਬੰਧ ਹਾਈ ਕੋਰਟ 'ਚ ਜਾਂਦੇ ਆ ਤੇ ਹਾਈ ਕੋਰਟ ਅਜੇ ਕੋਈ ਕਾਰਵਾਈ ਕੀਤੀ ਵੀ ਨਹੀਂ ਤੇ ਜਿਹੜਾ ਸਰਕਾਰੀ ਵਕੀਲ ਆ ਸੁਖਵਿੰਦਰ ਜੀ ਪੰਜਾਬ ਸਰਕਾਰ ਦਾ, ਉਹ ਖੁਦ ਹੀ ਕਹਿ ਦਿੰਦਾ ਕਿ ਨਹੀਂ ਨਹੀਂ ਸਾਨੂੰ ਕੋਈ ਨਹੀਂ, ਅਸੀਂ ਸੰਮਨ ਜਿਹੜੇ ਵਾਪਸ ਲੈ ਰਹੇ ਹਾਂ। ਹੁਣ ਸੰਮਨ ਵਾਪਸ ਲੈ ਲਈ, ਚਾਰ ਐਸਆਈਟੀ ਬਣ ਗਈਆਂ ਔਰ ਸਿੱਧੂ ਸਾਹਿਬ ਹੁਣ ਜਿਹੜੇ ਪੰਜਵੀਂ ਕਹਿੰਦੇ ਨੋਟਿਸ ਭੇਜਣ ਦੀ ਤਿਆਰੀ ਹੋ ਰਹੀ ਹੈ। ਇਹ ਸਿਰਫ ਤੇ ਸਿਰਫ ਮੈਨੂੰ ਇਸ ਤਰ੍ਹਾਂ ਲੱਗਦਾ ਕਿ ਸਰਦਾਰ ਬਿਕਰਮ ਸਿੰਘ ਮਜੀਠੀਆ ਦੀ ਸਿਰਫ ਕਿਰਦਾਰ ਕੁਸ਼ੀ ਕਰਕੇ ਹੀ ਇਹ ਸਾਰਾ ਕੁਝ ਕੀਤਾ ਜਾ ਰਿਹਾ। ਸੁਖਵਿੰਦਰ ਜੀ, ਦੋ ਹਜ਼ਾਰ ਬਾਰਾਂ ਦੇ ਵਿੱਚ ਇਹ ਮੁੱਦਾ ਨਸ਼ੇ ਦਾ ਉੱਠਦਾ, ਦੋ ਹਜ਼ਾਰ ਬਾਰਾਂ ਤੋਂ ਲੈ ਕੇ ਹੁਣ ਦੋ ਹਜ਼ਾਰ ਚੌਵੀ ਆ ਗਿਆ। Aam Aadmi Party ਨੇ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਤਾਬੜਤੋੜ ਹਮਲੇ ਪ੍ਰਚਾਰ ਕੀਤਾ, ਨਸ਼ਾ ਨਸ਼ਾ ਨਸ਼ਾ। ਉਹ ਬੰਦਾ ਅੱਜ ਵੀ ਉਸੇ ਸਥਿਤੀ ਨਾਲ ਹੀ ਪੰਜਾਬ ਦੇ ਲੋਕਾਂ 'ਚ ਵਿਚਰ ਰਿਹਾ ਜਿਸ ਤਰੀਕੇ ਨਾਲ ਦੋ ਹਜ਼ਾਰ ਬਾਰਾਂ ਦੇ ਵਿੱਚ ਵਿਚਰਦਾ ਸੀ। ਇਹਨਾਂ ਦਸਾਂ ਸਾਲਾਂ ਦੇ ਵਿੱਚ ਸਿੱਧੂ ਸਾਹਿਬ Aam Aadmi Party ਉੱਠੀ, ਦਿੱਲੀ 'ਚ ਉੱਠੀ, ਪੰਜਾਬ 'ਚ ਉੱਠੀ, ਬੜਾ ਕੁਝ ਬਹੁਤ ਕੁਝ ਹੋਇਆ। ਕਿਤੇ ਇਹਨਾਂ Aam Aadmi Party ਦੇ ਬੰਦੇ ਹੀਰੋ ਵੀ ਬਣ ਗਏ, ਮੁੱਖ ਮੰਤਰੀ ਵੀ ਬਣ ਗਏ, ਤੇ ਮੁੱਖ ਮੰਤਰੀ ਬਣਨ ਤੋਂ ਬਾਅਦ ਇਹਨਾਂ ਦੇ ਬੰਦੇ ਜੇਲ੍ਹਾਂ 'ਚ ਵੀ ਸਿੱਧੂ ਸਾਹਿਬ ਚਲੇ ਗਏ, ਪਰ ਉਸ ਵਿਅਕਤੀ ਦੇ ਖਿਲਾਫ, ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਇੱਕ ਵੀ ਪ੍ਰਮਾਣ ਜਿਹੜਾ ਸਿੱਧੂ ਸਾਹਿਬ ਨਾ ਪੰਜਾਬ ਸਰਕਾਰ ਜਾਂ ਦਿੱਲੀ ਸਰਕਾਰ ਜਾਂ ਕਾਂਗਰਸ ਸਰਕਾਰ ਜਾਂ Aam Aadmi Party ਦੀ ਸਰਕਾਰ ਕੋਈ ਇਕੱਠਾ ਕਰ ਸਕੀ। ਸਿਰਫ ਤੇ ਸਿਰਫ ਰੌਲਾ ਜਿਹੜਾ ਸਿੱਧੂ ਸਾਹਿਬ ਉਹਦੇ ਖਿਲਾਫ ਇੱਕ ਪਾ ਕੇ ਭੰਡੀ ਪ੍ਰਚਾਰ ਕਰਕੇ ਸਿਰਫ ਤੇ ਸਿਰਫ ਉਸ ਨੂੰ ਬਦਨਾਮ ਜਿਹੜਾ ਉਹ ਕੀਤਾ ਜਾਂਦਾ ਰਿਹਾ। ਜੋ ਬਿਕਰਮ ਸਿੰਘ ਮਜੀਠੀਆ ਦੀ ਸਥਿਤੀ ਦੋ ਹਜ਼ਾਰ ਬਾਰਾਂ ਚ ਸੀ, ਉਹੀ ਸਥਿਤੀ ਸਿੱਧੂ ਸਾਹਿਬ ਅੱਜ ਦੋ ਹਜ਼ਾਰ ਚੌਵੀ ਚ ਬਿਕਰਮ ਸਿੰਘ ਮਜੀਠੀਆ ਦੀ ਸਥਿਤੀ ਲੋਕਾਂ ਦੇ ਵਿੱਚ ਉਸੇ ਤਰੀਕੇ ਦੀ ਹੈ। ਤੇ ਜੇ ਦੂਜੇ ਪਾਸੇ ਤੁਸੀਂ ਗੱਲਾਂ ਕਰ ਲਓ, ਅਰਵਿੰਦ ਕੇਜਰੀਵਾਲ ਜਿਹੜਾ ਆਪਣੇ ਆਪ ਨੂੰ ਪੂਰਨ ਤੌਰ ਤੇ ਇਮਾਨਦਾਰ ਕਹਿੰਦੇ ਸਨ, ਇਸ ਵੇਲੇ ਕਿਹੜੇ ਮਾਮਲੇ 'ਚ ਅੰਦਰ ਆ ਸਾਰੇ ਲੋਕਾਂ ਨੂੰ ਪਤਾ। Bhagwant Maan ਹੁਣੀ ਕਿਸ ਤਰੀਕੇ ਦੀਆਂ ਗੱਲਾਂ ਕਰਦੇ ਸੀ, ਹੁਣ ਤੁਸੀਂ ਵੇਖ ਲਓ ਕਿ ਉਹਨਾਂ ਦੇ ਪਰਿਵਾਰ ਦੇ ਉੱਤੇ ਜਾਂ ਉਹਨਾਂ ਦੇ ਉੱਤੇ ਕਿਹੋ ਜਿਹੇ ਜਿਹੜੇ ਇਲਜ਼ਾਮ ਆ ਬੀਤੇ ਦੌਰ 'ਚ ਲੱਗੇ ਨੇ, ਚਾਹੇ ਸੁਖਪਾਲ ਸਿੰਘ ਖਹਿਰੇ ਨੇ ਲਾਏ ਹੋਣ, ਚਾਹੇ sheetal angural ਨੇ ਲਾਏ ਹੋਣ। ਪਰ ਇਸ ਸਭ ਦੇ ਬਾਵਜੂਦ ਦੂਜੇ ਪਾਸੇ ਬਿਕਰਮ ਸਿੰਘ ਮਜੀਠੀਆ ਅੱਜ ਵੀ ਉੱਥੇ ਹੀ ਖੜਾ ਜਿੱਥੇ ਦੋ ਹਜ਼ਾਰ ਬਾਰਾਂ 'ਚ ਸੀ। ਲੋਕਾਂ ਨੂੰ ਵੀ ਪਤਾ, ਰਾਜਨੀਤਿਕ ਪਾਰਟੀਆਂ ਨੂੰ ਵੀ ਪਤਾ ਤੇ ਈਵਨ ਕਿ ਸਰਕਾਰ ਨੂੰ ਵੀ ਪਤਾ ਕਿ ਜਿਹੜਾ ਕੇਸ ਚਰਨਜੀਤ ਸਿੰਘ ਚੰਨੀ ਦੀ ਸਰਕਾਰ ਦੇ ਸਮੇਂ ਉਹਦੇ ਖਿਲਾਫ ਦਰਜ ਕੀਤਾ ਗਿਆ, ਉਹ ਸਿਰਫ ਸਿਰਫ ਤੇ ਸਿਰਫ ਇੱਕ ਬਦਲਾ ਲਊ ਕਾਰਵਾਈ ਸੀ ਜਾਂ ਉਸ ਨੂੰ ਬਦਨਾਮ ਕਰਨ ਦੀ ਪ੍ਰਵਿਰਤੀ ਸੀ ਜਿਹਦੇ ਕਰਕੇ ਕੀਤਾ ਗਿਆ। ਉਸ ਤੋਂ ਬਾਅਦ Aam Aadmi Party ਦੀ ਸਰਕਾਰ ਆਉਂਦੀ ਹੈ, ਉਹੀ ਸਿਲਸਿਲਾ ਜਿਹੜਾ ਸ਼ੁਰੂ ਹੋ ਜਾਂਦਾ, ਚਾਰ ਐਸ I T ਬਣ ਗਿਆ ਤੇ ਅਜੇ ਤੱਕ ਸਰਕਾਰ ਕੋਲ ਇੱਕ ਵੀ ਚੀਜ਼ ਜਿਹੜੀ ਆ ਉਹ ਨਹੀਂ ਹੈਗੀ। ਉਹਨੂੰ ਸੱਦਿਆ ਜਾਂਦਾ, ਉਹ ਬਿਆਨ ਦੇ ਕੇ ਵਾਪਸ ਆ ਜਾਂਦੇ ਆ ਤੇ ਪਤਾ ਨਹੀਂ ਪੰਜਾਬ ਸਰਕਾਰ ਜਾਣਬੁੱਝ ਕੇ ਉਹਨਾਂ ਨੂੰ ਹੀਰੋ ਬਣਾਉਣ ਡਈ ਆ ਕਿ ਹਾਂ ਭਈ। ਤੇ ਅੱਜ ਦੀ ਤਰੀਕ ਦੇ ਵਿੱਚ ਸਿੱਧੂ ਸਾਹਿਬ ਤੁਸੀਂ ਇਹ ਗੱਲ ਕਰ ਲਾਂ ਕਿ ਬਿਕਰਮ ਸਿੰਘ ਮਜੀਠੀਆ ਨੂੰ ਤਾਂ ਜਿਹੜੇ ਨੋਟਿਸ ਜਾਂਦੇ ਆ ਉਸ ਦਾ ਤਾਂ ਉਹਨੂੰ ਕੋਈ ਨੁਕਸਾਨ ਹੈ ਨਹੀਂ, ਪਰ ਪੰਜਾਬ ਸਰਕਾਰ ਨੂੰ ਜਿਸ ਤਰੀਕੇ ਨਾਲ ਮੂੰਹ ਦੀ ਖਾਣੀ ਪੈਂਦੀ ਹੈ, ਚਾਹੇ ਹਾਈ ਕੋਰਟ ਦੇ ਵਿੱਚ ਹੋਵੇ ਤੇ ਚਾਹੇ ਲੋਕਾਂ ਦੀ ਕਚਹਿਰੀ ਦੇ ਵਿੱਚ ਹੋਣ, ਕਿਉਂਕਿ ਲੋਕ ਵੀ ਸਿੱਧੂ ਸਾਹਿਬ ਇਸ ਚੀਜ਼ ਵੱਲ ਇੰਟਰਸਟ ਨਹੀਂ ਦਿੰਦੇ ਕਿ ਹਾਂ ਵੀ ਬਿਕਰਮ ਨੂੰ ਮਜੀਠੀਆ ਨੂੰ ਉਹਨਾਂ ਨੇ ਸੰਮਨ ਜਾਰੀ ਕਰਤਾ। bikram majithia bikram majithia ਵਾਸਤੇ ਤੇ ਰੂਟੀਨ ਆ, ਉਹਨੂੰ ਸੰਮਨ ਜਾਰੀ ਕਰਦੇ ਉਹਨੇ ਜਾਣਾ, ਪਰ ਜਦੋਂ ਲੱਭਦਾ ਕੱਖ ਨਹੀਂ ਆ ਤਾਂ ਉਸ ਵੇਲੇ ਜਿਹੜੀ ਫਿਰ ਪੰਜਾਬ ਸਰਕਾਰ ਦੀ ਬਦਨਾਮੀ ਜਾਂ ਜਿਹੜੀ ਹੇਠੀ ਹੁੰਦੀ ਆ ਉਹ ਪਤਾ ਨਹੀਂ ਫਿਰ ਸਰਕਾਰ ਕਿਸ ਤਰੀਕੇ ਨਾਲ ਬਰਦਾਸ਼ਤ ਕਰਦੀ ਆ। ਬਾਕੀ ਖੈਰ ਹੁਣ ਜੋ ਕੁਝ ਕੱਲ ਵਾਪਰਿਆ ਤੇ ਹੁਣ ਜਿਸ ਤਰੀਕੇ ਨਾਲ ਫਿਰ ਕਹਿੰਦੇ ਐਸ I T ਇੱਕ ਨਵਾਂ ਸੰਮਨ ਜਾਰੀ ਕਰਦੀ, ਕਰ ਦੋ ਉਹ ਸੰਮਨ ਕਰੋਗੇ, ਉਹ ਆਣ ਕੇ ਫਿਰ ਉਸੇ ਤਰੀਕੇ ਨਾਲ ਬਿਆਨਬਾਜ਼ੀ ਕਰਕੇ ਚਲੇ ਜਾਣਗੇ, ਮੁੱਛਾਂ ਨੂੰ ਤਾ ਦੇ ਕੇ ਚੱਲ ਗਏ, ਮਗਰੋਂ ਫਿਰ ਕੱਖ ਨਹੀਂ ਲੱਭਦਾ। ਸੋ ਸਿਰਫ ਤੇ ਸਿਰਫ ਸਿੱਧੂ ਸਾਹਿਬ ਇਹ ਮੈਨੂੰ ਜੋ ਲੱਗਦਾ ਕਿ ਬਿਕਰਮ ਸਿੰਘ ਮਜੀਠੀਆ ਸਿਰਫ ਕਿਰਦਾਰ ਕੁਸ਼ੀ ਕਰਨ ਵਾਸਤੇ ਹੀ ਸਰਕਾਰ, ਚਾਹੇ ਉਹ ਚੰਨੀ ਦੀ ਸਰਕਾਰ ਹੀ ਤੇ ਚਾਹੇ ਆ ਮੌਜੂਦਾ ਸਰਕਾਰ, ਸਿਰਫ ਕਿਰਦਾਰ ਕੁਸ਼ੀ ਕਰਨ ਵਾਸਤੇ ਹੀ ਉਹਨਾਂ ਨੂੰ ਸੰਮਨ ਕਰਦੀ ਆ, ਜਦੋਂ ਕਿ ਦੋਵਾਂ ਸਰਕਾਰਾਂ ਨੂੰ ਪਤਾ ਸੀ ਹੈ ਕੱਖ ਨਹੀਂ।
ਬਦਲਾ ਲਊ ਕਾਰਵਾਈਆਂ ਜਿਹੜੀਆਂ ਲੱਗ ਰਹੀਆਂ ਨੇ, ਕਿਉਂਕਿ ਬਦਲਾ ਲਊ ਕਾਰਵਾਈਆਂ ਹੀ ਸੁਖਪਾਲ ਸਿੰਘ ਖਹਿਰਾ ਦੇ ਖਿਲਾਫ ਲੱਗੀਆਂ, ਬਦਲਾ ਲਊ ਕਾਰਵਾਈਆਂ ਹੀ ਜਿਹੜੀਆਂ ਉਹ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਲੱਗੀਆਂ, ਕਿਉਂਕਿ ਇਹ ਜ਼ਿਆਦਾ ਕਾਰਵਾਈਆਂ ਕੱਲ ਅਰਸ਼ਦੀਪ ਕਲੇਰ ਹੋਰਾਂ ਨੇ ਦੱਸਿਆ ਕਿ ਇਹ ਸੰਮਣ ਜ਼ਿਆਦਾਤਰ ਉਦੋਂ ਸ਼ੁਰੂ ਹੋਏ ਜਦੋਂ Bhagwant Maan ਦੀ ਜਿਹੜੀ ਬੇਟੀ ਦੀ ਵੀਡੀਓ ਦੇ ਬਾਰੇ ਬਿਕਰਮ ਸਿੰਘ ਮਜੀਠੀਆ ਹੋਰਾਂ ਨੇ ਜ਼ਿਕਰ ਕੀਤਾ, ਉਹ ਤੇ ਗੱਲਬਾਤ ਜਿਹੜੀ ਹੈ ਕੀਤੀ, ਉਦੋਂ ਹੀ ਕਹਿੰਦੇ ਜ਼ਿਆਦਾਤਰ ਇਹ ਸੰਮਣ ਸ਼ੁਰੂ ਹੋਏ ਆ, ਇਹੋ ਜਿਹੀਆਂ ਗੱਲਾਂ ਬਾਤਾਂ ਉਹਨਾਂ ਨੇ ਕੀਤੀਆਂ। ਔਰ ਦੂਜੇ ਪਾਸੇ ਜੇ ਹੈ ਕੁਝ ਤਾਂ ਤੁਹਾਡੀ ਸਰਕਾਰ ਦੇ ਵਿੱਚ ਹੀ ਬਿਕਰਮ ਸਿੰਘ ਮਜੀਠੀਆ ਨੂੰ ਜ਼ਮਾਨਤ ਮਿਲਦੀ ਹੈ, ਤੁਹਾਡੀ ਸਰਕਾਰ ਦੇ ਵਿੱਚ ਹੀ ਚਾਰ ਐਸ I ਟੀਆਂ, ਐਸ ਪੀ ਬਲਰਾਜ ਸਿੰਘ ਦੀ ਬਣਦੀ ਹੈ, ਫਿਰ ਐਸ ਰਾਹੁਲ ਦੀ ਬਣਦੀ ਹੈ, ਫਿਰ ਮੁਖਵਿੰਦਰ ਛੀਨਾ ਦੀ ਬਣਦੀ ਹੈ, ਫਿਰ ਹਰਚਰਨ ਭੁੱਲਰ ਦੀ ਬਣਦੀ ਹੈ। ਮਤਲਬ ਕਿੰਨੇ ਵਾਰੀ ਤੁਸੀਂ ਉਹਨੂੰ ਸੱਦ ਵੀ ਚੁੱਕੇ ਹੋ, ਚਾਰ ਐਸ I ਟੀਆਂ ਬਦਲ ਗਈਆਂ।
ਮਤਲਬ ਫਿਰ ਸਰਕਾਰ ਹੈ ਤੁਹਾਡੀ, ਜੇ ਕੋਈ ਗੱਲਬਾਤ ਹੈ ਤਾਂ ਸਾਬਤ ਕਰ ਦਿਓ ਨਾ। ਜੇ ਮਜੀਠੀਏ ਦੀ ਇਨਵੋਲਵਮੈਂਟ ਹੈ ਤਾਂ ਸਬੂਤ ਦੇ ਦਿਓ, ਤੁਹਾਨੂੰ ਰੋਕ ਕੌਣ ਰਿਹਾ? ਤਾਂ ਸਿਰਫ ਕਿਸੇ ਸਿੱਟੇ ਤੱਕ ਤਾਂ ਪਹੁੰਚਾਓ ਨਾ, ਨਾ ਲੋਕਾਂ ਨੂੰ ਕੁਝ ਦੱਸ ਰਹੇ ਹੋ ਤੇ ਇੱਕ ਬੰਦੇ ਨੂੰ ਜਾਣਬੁੱਝ ਕੇ ਖਰਾਬ ਵੀ ਕਰ ਰਹੇ ਹੋ। ਜੇ ਹੈ ਕੁਝ ਤਾਂ ਲੱਭ ਕੇ ਲਿਆਉਣਾ ਚਾਹੀਦਾ। ਅਸੀਂ ਤਾਂ ਕਹਿੰਦੇ ਹਾਂ ਕਿ ਜੇ ਬਿਕਰਮ ਸਿੰਘ ਮਜੀਠੀਆ ਹੋਰਾਂ ਨੇ ਕੋਈ ਗੱਲ ਕੀਤੀ ਹੈ ਤਾਂ ਲੱਭ ਕੇ ਲਿਆਉਣ, ਤੇ ਪਰ ਜਦੋਂ ਹੈ ਕੁਝ ਨਹੀਂ ਤਾਂ ਫਿਰ ਲੋਕਾਂ ਨੂੰ ਵੀ ਗੁੰਮਰਾਹ ਕਰਨਾ ਛੱਡਣ ਤੇ ਇਹ ਬਦਲਾ ਲਊ ਕਾਰਵਾਈਆਂ ਵੀ ਛੱਡ ਦੇਣੀਆਂ ਚਾਹੀਦੀਆਂ, ਤੇ ਜੇ ਕੁਝ ਹੈਗਾ ਫਿਰ ਕੱਢ ਕੇ ਲੈ ਆਉਣਾ ਚਾਹੀਦਾ।
ਆ ਸਿੱਧੂ ਸਾਹਿਬ, ਸਿਰਫ ਦੋ ਬੰਦੇ ਨੇ ਜਿਹੜੇ ਪੰਜਾਬ ਸਰਕਾਰ ਦੀਆਂ ਅੱਖਾਂ 'ਚ ਰੜਕਦੇ ਆ, ਉਹੀ ਵਿਅਕਤੀ ਕਿ ਜਿਹੜਾ ਸਵਾਲ ਚੁੱਕੂਗਾ, ਚਾਹੇ ਉਹ ਸੁਖਪਾਲ ਸਿੰਘ ਖਹਿਰੇ ਹੋਣੀ ਹੋਣ ਤੇ ਚਾਹੇ ਬਿਕਰਮ ਸਿੰਘ ਮਜੀਠੀਆ ਹੋਣ। ਤੀਜਾ ਪੰਜਾਬ 'ਚ ਮੈਨੂੰ ਬੰਦਾ ਕੋਈ ਇਹੋ ਜਿਹਾ ਦੱਸ ਦੋ, ਪ੍ਰਤਾਪ ਸਿੰਘ ਬਾਜਵੇ ਤੋਂ ਲੈ ਕੇ ਸੁਨੀਲ ਜਾਖੜ ਤੱਕ ਕਿਸੇ ਵੀ ਪਾਰਟੀ ਦਾ ਕੋਈ ਨੇਤਾ ਅਜਿਹਾ ਦੱਸ ਦੋ, ਇਹਨਾਂ ਦੋ ਨੇਤਾਵਾਂ ਤੋਂ ਛੱਡ ਕੇ, ਜਿਹੜਾ ਪੰਜਾਬ ਸਰਕਾਰ ਜਾਂ Bhagwant Maan ਨੂੰ ਸਿੱਧਾ ਸਵਾਲ ਕਰਨ ਦੇ ਸਮਰੱਥ ਹੋਵੇ ਜਾਂ ਜਿਹਦੇ 'ਚ ਇੰਨੀ ਹਿੰਮਤ ਹੋਵੇ ਜਾਂ ਜਿਸ ਦਾ ਭਾਰ ਚੱਲਦਾ ਹੋਵੇ। ਮੈਨੂੰ ਤਾਂ ਕੋਈ ਲੀਡਰ ਨਹੀਂ ਲੱਭਾ। ਵਿਰੋਧੀ ਪਾਰਟੀ ਸਰਦਾਰ ਪ੍ਰਤਾਪ ਸਿੰਘ ਬਾਜਵਾ, ਠੀਕ ਹੈ, ਪ੍ਰੈਸ ਕਾਨਫਰੰਸਾਂ 'ਚ ਉਹ ਗੱਲ ਕਰਦੇ, ਪਰ ਜਿਹੋ ਜਿਹੇ ਮੁੱਦੇ ਸੁਖਪਾਲ ਸਿੰਘ ਖਹਿਰਾ ਉਠਾਉਂਦਾ ਜਾਂ ਜਿਸ ਤਰੀਕੇ ਨਾਲ ਬਿਕਰਮ ਸਿੰਘ ਮਜੀਠੀਆ ਨੇ ਬੀਤੇ ਦੌਰ 'ਚ ਮੁੱਦਿਆਂ ਨੂੰ ਉਠਾ ਕੇ ਸਰਕਾਰ ਦੀਆਂ ਨਾਸਾਂ 'ਚ ਦਮ ਕਰ ਦਿੱਤਾ, ਤਾਂ ਸਿੱਧੂ ਸਾਹਿਬ ਫੇਰ ਤਾਂ ਸਾਹਮਣੇ ਹੀ ਆ। ਸਰਕਾਰ ਦੀਆਂ ਅੱਖਾਂ 'ਚ ਤਾਂ ਹਮੇਸ਼ਾ ਉਹ ਵਿਅਕਤੀ ਰੜਕਦਾ ਆ, ਚਾਹੇ ਉਹ ਪੱਤਰਕਾਰ ਹੋਵੇ, ਚਾਹੇ ਉਹ ਰਾਜਨੀਤਿਕ ਲੋਕ ਹੋਵੇ, ਚਾਹੇ ਸਮਾਜ ਸੇਵੀ ਹੋਵੇ, ਚਾਹੇ ਕੋਈ ਵੀ ਹੋਵੇ, ਉਹ ਵਿਅਕਤੀ ਰੜਕਣਾ ਹੀ ਰੜਕਣਾ ਆ ਜਿਹਨੇ ਸਰਕਾਰ ਨੂੰ ਸਵਾਲ ਕਰਨਾ। ਤਾਂ ਇਹ ਤਾਂ ਟੈਂਡੈਂਸੀ ਹੈ ਹੀ ਹੈ। ਤਾਂ ਸ਼ਾਇਦ ਬਿਕਰਮ ਸਿੰਘ ਮਜੀਠੀਆ ਨੂੰ ਉਹਨਾਂ ਚੀਜ਼ਾਂ ਦਾ ਖਮਿਆਜਾ ਭੁਗਤਣਾ ਪੈ ਰਿਹਾ ਜਿਹੜੇ ਸਮੇਂ-ਸਮੇਂ ਤੇ ਉਹ ਲੋਕਾਂ ਦੇ ਹੱਕ ਵਿੱਚ ਖਲੋ ਕੇ ਸਰਕਾਰ ਤੋਂ ਸਵਾਲ ਕਰਦੇ ਆ। ਤੇ ਇਹੋ ਹੀ ਹਾਲ ਸਾਈ ਸੁਖਪਾਲ ਸਿੰਘ ਖਹਿਰੇ ਦਾ ਵੀ, ਕਿ ਉਹ ਵੀ ਲੋਕਾਂ ਨੂੰ ਮੁੱਦਿਆਂ ਨੂੰ ਲੈ ਕੇ ਜਾ ਕੇ ਕਦੇ ਗਵਰਨਰ ਸਾਹਿਬ ਨੂੰ ਮਿਲਦੇ ਆ ਤੇ ਮੁੱਖ ਮੰਤਰੀ ਨੂੰ ਸਵਾਲ ਕਰਦੇ ਆ। ਉਹਨਾਂ ਦੇ ਉੱਤੇ ਵੀ ਜੋ ਕੁਝ ਹੋਇਆ ਸਾਰਿਆਂ ਲੋਕਾਂ ਨੂੰ ਪਤਾ। ਉਹਦੇ ਤੋਂ ਤਾਂ ਸਾਫ਼ ਜ਼ਾਹਿਰ ਹੋ ਚੁੱਕਾ ਸਿੱਧੂ ਸਾਹਿਬ ਕਿ ਬਦਲਾ ਲਊ ਕਾਰਵਾਈ ਜਿਹੜੀ ਆ Aam Aadmi Party ਦੀ ਸਰਕਾਰ ਵੱਲੋਂ ਕੀਤੀ ਜਾਂਦੀ ਹੈ, ਚਾਹੇ ਉਹ ਕੁਮਾਰ ਵਿਸ਼ਵਾਸ ਦੇ ਨਾਲ ਹੋਵੇ, ਚਾਹੇ ਅਲਕਾ ਲਾਂਬਾ ਦੇ ਨਾਲ ਹੋਵੇ, ਚਾਹੇ ਦਿੱਲੀ ਦੇ ਲੀਡਰ ਨਾਲ ਹੋਵੇ, ਉਹ ਤਾਂ ਸਿੱਧੂ ਸਾਹਿਬ ਸਾਰਿਆਂ ਲੋਕਾਂ ਨੂੰ ਪਤਾ। ਪਰ ਇਹ ਜਿਹੜੇ ਦੋ ਨੇਤਾ ਨੇ, ਇਹਨਾਂ ਨੂੰ ਇਸੇ ਸਿਰਫ ਇਸ ਕਰਕੇ ਕਿਉਂਕਿ ਸਰਕਾਰ ਨੂੰ ਸਵਾਲ ਕਰਦੇ ਆ। ਠੀਕ ਹੈ, ਜੇ ਬਿਕਰਮ ਸਿੰਘ ਮਜੀਠੀਆ ਨੇ ਕੁਝ ਕੀਤਾ, ਬਿਲਕੁਲ ਉਹਨਾਂ ਸਭ ਸਰਕਾਰ ਤੁਹਾਡਾ, ਐਡਮਿਨਿਸਟ੍ਰੇਸ਼ਨ ਤੁਹਾਡੀ ਹੈ, ਪ੍ਰਸ਼ਾਸਨ ਤੁਹਾਡਾ, ਸੀਆਈਡੀ ਤੁਹਾਡੀ ਹੈ, ਸਾਰੀਆਂ ਰਿਪੋਰਟਾਂ ਤੁਹਾਡੇ ਕੋਲ, ਕੱਢੋ, ਅਗਲੇ ਬੰਦੇ ਨੂੰ ਜੋ ਕਰਨਾ ਕਾਰਵਾਈ ਕਰੋ। ਪਰ ਹੈ ਕੁਝ ਨਹੀਂ, ਸਿਰਫ ਤੇ ਸਿਰਫ ਉਹਨਾਂ ਦਾ ਕਰੈਕਟਰ ਅਸੈਸੀਨੇਸ਼ਨ ਕਰਨ ਵਾਸਤੇ ਹੀ, ਚਾਹੇ ਉਹ ਸੁਖਪਾਲ ਸਿੰਘ ਖਹਿਰੇ ਹੋਣੀ ਹੋਣ ਤੇ ਚਾਹੇ bikram majithia ਹੋਵੇ, ਪੰਜਾਬ ਸਰਕਾਰ ਸਿਰਫ ਇਹਨਾਂ ਦਾ ਕਰੈਕਟਰ ਅਸੈਸੀ ਕਰਕੇ ਹੀ ਇਹ ਕੰਮ ਜਿਹੜੀ ਉਹ ਕਰਦੀ ਨਜ਼ਰ ਆ ਰਹੀ ਆ। ਚਲੋ ਬਾਕੀ ਦੇਖੋ ਸਰਕਾਰ ਦਾ ਹੁਣ ਅਗਲਾ ਜਿਹੜਾ ਐਸਆਈਟੀ ਦਾ ਜਦੋਂ ਨਵਾਂ ਸੰਮਣ ਉਹ ਕਿਹੋ ਜਿਹਾ ਹੁੰਦਾ ਤੇ ਕੀ ਕਰਦੇ ਨੇ। ਜੀ
ਬਿਲਕੁਲ ਬਿਲਕੁਲ। ਚਲੋ ਅਗਲੀਆਂ ਖਬਰ ਵੀ ਅਣਖੀ ਸਾਹਿਬ ਕਾਫੀ ਅਹਿਮ ਹੈਗੀ ਆ, ਕਿਉਂਕਿ ਜਲੰਧਰ ਜਿਮਨੀ ਚੋਣ ਦੇ ਨਾਲ ਜੁੜੀ ਖਬਰ ਹੈ। ਜਲੰਧਰ ਜਿਮਨੀ ਚੋਣ ਦੇ ਵਿੱਚ ਉੱਥੇ ਕੀ ਕੁਝ ਬਣ ਰਿਹਾ, ਹਾਲਾਂਕਿ ਚਰਨਜੀਤ ਸਿੰਘ ਚੰਨੀ ਹੋਰਾਂ ਸਮੇਤ ਕੁਝ ਵਿਰੋਧੀਆਂ ਨੇ ਇਲਜ਼ਾਮ ਲਾਏ ਸੀ ਕਿ ਇੱਥੇ ਗੈਂਗਸਟਰ ਲਿਆ ਕੇ ਬਿਠਾ ਲਏ ਆ ਤੇ ਗੈਂਗਸਟਰਾਂ ਨੂੰ ਦਲਜੀਤ ਭਾਨੇ ਦਾ ਨਾਂ ਜਿਹੜਾ ਖਾਸ ਤੌਰ ਤੇ ਜਿਹੜਾ ਉਹ ਕਿਹਾ ਜਾ ਰਿਹਾ ਸੀਗਾ। ਹੁਣ ਪਤਾ ਲੱਗਿਆ ਕਿ ਚੋਣ ਕਮਿਸ਼ਨ ਨੇ ਜਿਹੜੀ ਇਹ ਜਲੰਧਰ ਪੱਛਮੀ ਜਿਮਨੀ ਚੋਣ ਨੂੰ ਦੇਖਦਿਆਂ ਦਲਜੀਤ ਭਾਨੇ ਦੀ ਪੈਰੋਲ ਤੇ ਜਿਹੜੀ ਚੋਣ ਪ੍ਰਕਿਰਿਆ ਮੁਕੰਮਲ ਹੋਣ ਤੱਕ ਜਿਹੜੇ ਆ ਉਹ ਰੱਦ ਕਰਨ ਦੇ ਜਿਹੜੇ ਨਿਰਦੇਸ਼ ਜਿਹੜੇ ਉਹ ਦੇ ਦਿੱਤੇ ਆ। ਇੱਕ ਰਾਹਤ ਜ਼ਰੂਰ ਹੋਣੀ ਹੈ ਵਿਰੋਧੀਆਂ ਨੂੰ, ਪਰ ਉੱਥੇ ਬਣ ਕੀ ਰਿਹਾ ਹੈ? ਕੱਲ ਨੂੰ ਹੁਣ VOTING ਹੋ ਜਾਣੀ ਹੈ, ਹਾਲਾਤ ਕੀ ਨੇ?
ਆ ਸਿੱਧੂ ਸਾਹਿਬ, ਤੁਸੀਂ ਜਦੋਂ ਪ੍ਰੋਗਰਾਮ ਸ਼ੁਰੂ ਕੀਤਾ ਸੀ, ਤੁਸੀਂ ਕਿਹਾ ਕਿ ਪ੍ਰਚਾਰ ਬੰਦ ਹੋ ਗਿਆ, ਅੱਜ ਕੁਝ ਨਹੀਂ ਹੋਣਾ, ਪਰ ਜਿਹੜਾ ਸਿੱਧੂ ਸਾਹਿਬ ਅੱਜ ਦਾ ਦਿਨ ਤੇ ਅੱਜ ਦੀ ਰਾਤ ਆ, ਇਹੋ ਹੀ ਸਭ ਕੁਝ ਮਹੱਤਵਪੂਰਨ ਹੈਗੀ ਆ, ਕਿਉਂਕਿ ਅੱਜ ਦੀ ਰਾਤ ਦੇ ਵਿੱਚ ਹੀ ਵਫਾਦਾਰੀਆਂ ਬਦਲੀਆਂ ਜਾਣੀਆਂ, ਅੱਜ ਦੀ ਰਾਤ ਹੀ ਲੈਣ ਦੇਣ ਦੀਆਂ ਜਿਹੜੀਆਂ ਗੱਲਾਂ ਹੋਣੀਆਂ ਨੇ। ਜਿਹੜੇ ਮੁੱਖ ਮੰਤਰੀ ਸਾਹਿਬ ਇੰਨੀ ਗੱਲ ਕਹਿੰਦੇ ਰਹੇ ਆ ਕਿ ਹਾਂ ਵੀ ਜੇ ਤੁਹਾਨੂੰ ਕੁਝ ਦੇਣ ਆਉਂਦਾ ਉਹ ਤੁਸੀਂ ਲੈ ਲਿਓ, ਪਰ ਵੋਟ ਜਿਹੜੀ ਆ ਪੰਜਵੇਂ ਨੰਬਰ ਤੇ ਹੀ ਪਾਇਓ ਜਿੱਥੇ Aam Aadmi Party ਦਾ ਨਿਸ਼ਾਨ ਹੈਗਾ। ਇਹ ਤਾਂ ਮੁੱਖ ਮੰਤਰੀ। ਬਾਕੀ ਅੱਜ ਦੀ ਰਾਤ ਵਾਕਈ ਬੜੀ ਮਹੱਤਵਪੂਰਨ ਸਿੱਧੂ ਸਾਹਿਬ ਹੋਵੇਗੀ। ਕੱਲ੍ਹ ਵੋਟਾਂ ਪੈਣੀਆਂ ਨੇ, ਇਹਦੇ ਵਿੱਚ ਚੋਣ ਕਮਿਸ਼ਨ ਨੇ ਸਖਤ ਐਕਸ਼ਨ ਲੈਂਦਿਆਂ ਉਹ ਭਾਨੇ ਦੀ ਜਿਹੜੀ ਪੈਰੋਲ ਆ ਉਹ ਰੱਦ ਕਰ ਦਿੱਤੀ ਗਈ ਆ, ਖਾਸ ਤੌਰ ਤੇ ਜਦੋਂ ਤੱਕ ਨਤੀਜੇ ਜਿਹੜੇ ਉਹ ਨਹੀਂ ਆਉਂਦੇ, ਤੇ ਉਹਦੀ ਐਂਟਰੀ ਵੀ ਉਸ ਏਰੀਏ 'ਚ ਜਿਹੜੀ ਸਿੱਧੂ ਸਾਹਿਬ ਬੰਦ ਕਰ ਦਿੱਤੀ। ਲੀਡਰ ਜਿਹੜੇ ਨੇ ਆਪੋ ਆਪਣੇ ਘਰਾਂ 'ਚ ਬੈਠੇ ਨੇ, ਲੀਡਰਾਂ ਨੇ ਤੇ ਚਲੋ ਐਤਕਾਂ ਚੋਣ ਜਿਹੜੀ ਆ ਉਹ ਲੜੀ ਨਹੀਂ, ਚੋਣ ਤਾਂ ਮੁੱਖ ਮੰਤਰੀਆਂ ਇੱਕ ਸਾਬਕਾ ਤੇ ਇੱਕ ਮੌਜੂਦਾ ਮੁੱਖ ਮੰਤਰੀ ਨੇ ਲੜੀ ਆ, ਤੇ ਦੂਜੇ ਪਾਸੇ ਅਕਾਲੀ ਦਲ ਵੀ ਪੂਰਨ ਤੌਰ ਤੇ ਜਿਹੜਾ ਬਾਗੀ ਧੜਾ ਜਿਹੜਾ ਕਹਿੰਦਾ ਕਿ ਸਾਨੂੰ ਬਾਗੀ ਨਾ ਕਹੋ, ਉਹ ਵੀ ਪੂਰੀ ਸਰਗਰਮੀ ਦੇ ਨਾਲ ਪਿਆ। ਤੇ ਅੱਜ ਡੋਰ ਟੂ ਡੋਰ ਜਾਂ ਆਪਣੇ ਤਰੀਕਿਆਂ ਦੇ ਨਾਲ ਜਿਹੜਾ ਆ ਉਹ ਕੰਮ ਉੱਥੇ ਚੱਲੇਗਾ, ਜਾ ਕੇ ਗੱਲਾਂ ਬਾਤਾਂ ਜਿਹੜੀ ਉਹ ਚੱਲੇਗੀ ਜ਼ਰੂਰ। ਬਾਕੀ ਸਿੱਧੂ ਸਾਹਿਬ, ਜਿਹੜਾ ਵੱਡਾ ਅਪਡੇਟ ਆ, ਜਿਹੜੀ ਕੱਲ੍ਹ ਵੀ ਤੁਸੀਂ ਗੱਲ ਕੀਤੀ ਸੀ, ਐਤਕਾਂ ਜਿਹੜਾ ਜਿਹੜੀ ਭਗਤ ਬਰਾਦਰੀ ਆ, ਖਾਸ ਤੌਰ ਤੇ ਜਿਹੜੀ ਜਿਹਦੇ ਨਾਲ ਭਗਤ ਚੂਨੀ ਲਾਲ ਦਾ ਬੇਟਾ ਮਹਿੰਦਰ ਭਗਤ ਜਿਹੜੇ ਨੇ, ਇਹ ਪਤਾ ਲੱਗਾ ਕਿ ਬਰਾਦਰੀ ਲੈਵਲ ਤੇ ਐਤਕਾਂ ਇਹ ਫੈਸਲਾ ਕਰ ਲਿਆ ਗਿਆ ਕਿ ਸਮੁੱਚਾ ਬਰਾਦਰੀ ਜਿਹੜੀ ਆ ਮਹਿੰਦਰ ਭਗਤ ਦੇ ਹੱਕ ਦੇ ਵਿੱਚ ਭੁਗਤੂਗੀ, ਜੋ ਸੂਚਨਾ ਬਣੀ। ਕਿਉਂਕਿ ਜਲੰਧਰ ਦੇ ਵਿੱਚ ਜਿਹੜੀਆਂ ਪਹਿਲਾਂ ਹੀ ਪਹਿਲਾਂ ਜ਼ਿਆਦਾਤਰ ਉੱਥੇ ਰਵਿਦਾਸੀਆ ਬਰਾਦਰੀ, ਜਿਸ ਨੂੰ ਆਧਰਮੀ ਬਰਾਦਰੀ ਕਿਹਾ ਜਾਂਦਾ, ਉਹ ਸੀ। ਤਾਂ ਇਸ ਵੇਲੇ ਜਿਹੜਾ ਭਗਤ ਚੂਨੀ ਲਾਲ ਜਿਹੜੇ ਉਹਨਾਂ ਦੇ ਬੇਟੇ ਮਹਿੰਦਰ ਭਗਤ ਨੇ ਭਗਤ ਬਰਾਦਰੀ ਨਾਲ, ਤਾਂ ਬੀਤੇ ਸਮੇਂ ਦੇ ਵਿੱਚ ਭਗਤ ਬਰਾਦਰੀ ਨੇ ਆਪਣਾ ਕਈ ਕੁਝ ਜਿਹੜਾ ਉਹ ਬਦਲਿਆ। ਪਹਿਲਾਂ ਤਾਂ ਆਰੀਆ ਸਮਾਜ ਮੰਦਰ ਦੇ ਨਾਲ ਉਹਨਾਂ ਦਾ ਲਿੰਕ ਰਿਹਾ, ਦੂਸਰੇ ਪਾਸੇ ਕਈ ਤਰੀਕੇ ਨਾਲ ਕਰਦੇ ਕਰਦੇ ਬੀਜੇਪੀ ਨਾਲ ਕਾਂਗਰਸ ਸਮਰਥਨ, ਕਾਂਗਰਸ ਤੋਂ ਬਾਅਦ ਬੀਜੇਪੀ, ਬੀਜੇਪੀ ਤੋਂ ਬਾਅਦ ਹੁਣ ਸਿੱਧੂ ਸਾਹਿਬ ਉਹ Aam Aadmi Party ਦੇ ਵਿੱਚ ਸ਼ਰਨ ਚ ਆ ਗਈ ਬਰਾਦਰੀ ਲੈਵਲ। ਤਾਂ ਭਗਤ ਚੂਨੀ ਲਾਲ ਹੁਣੀ ਜਿਹੜੇ ਮਹਿੰਦਰ ਭਗਤ ਦੇ ਪਿਤਾ ਜੀ ਨੇ, ਉਹਨਾਂ ਨੂੰ ਇੱਕ ਭਗਤ ਬਰਾਦਰੀ ਦਾ ਇੱਕ ਵੱਡਾ ਨੇਤਾ ਸਮਝਿਆ ਜਾਂਦਾ, ਤਾਂ ਸ਼ਾਇਦ ਉਸੇ ਹੀ ਕਾਰਨ ਬਰਾਦਰੀ ਨੇ ਜਿਹੜਾ ਫੈਸਲਾ ਕੀਤਾ, ਜੋ ਮੇਰੇ ਸੂਤਰ ਤੇ ਕਿ ਐਸਾ ਤੁਸੀਂ ਵੀ ਗੱਲ ਕੱਲ੍ਹ ਕੀਤੀ ਸੀ ਕਿ ਬਰਾਦਰੀ ਜਿਹੜੀ ਆ ਮਹਿੰਦਰ ਭਗਤ ਦੇ ਹੱਕ ਵਿੱਚ ਭੁਗਤਣ ਜਿਹੜੀ ਜਾ ਰਹੀ ਹੈ। ਇਹਦੇ ਨਾਲ ਹੀ ਨਾਲ ਜਿਹੜੇ sheetal angural ਆ ਜਿਹੜੇ ਭਾਜਪਾ ਦੇ ਨੇ, ਉਹਨਾਂ ਵੱਲੋਂ ਵੀ ਆਪਣੀ ਡੋਰ ਟੂ ਡੋਰ ਕੈਂਪੇਨ ਜਿਹੜੀ ਆ ਆਪਣੇ ਸਮਰਥਕਾਂ ਦੇ ਨਾਲ ਜਿਹੜੀ ਉਹ ਚਲਾਈ ਜਾ ਰਹੀ ਹੈ। ਬੇਸ਼ੱਕ ਕਲੀਅਰ ਕੱਟ ਸੜਕ ਤੇ ਤਾਂ ਉਹ ਨਹੀਂ ਆਉਣਗੇ, ਪਰ ਉਹਨਾਂ ਵੱਲੋਂ ਵੀ ਜਿਹੜੀਆਂ ਵਫਾਦਾਰੀਆਂ ਕਿਸ ਤਰੀਕੇ ਨਾਲ ਆਪਣੇ ਹੱਥ ਵਿੱਚ ਬਦਲਣੀਆਂ ਜਾਂ ਦੂਸਰੇ ਪਾਸੇ ਜਾਣਾ, ਉਹ ਸਾਰਾ ਕੁਝ ਚੱਲਦਾ ਪਿਆ। ਤੇ ਤੀਸਰੇ ਬੰਨੇ ਜਿਹੜੀ ਕਾਂਗਰਸ ਪਾਰਟੀ ਹੈ, ਜਿਹੜੀ ਪਿਛਲੀ ਜਲੰਧਰ ਜ਼ਿਮਨੀ ਚੋਣ ਦੇ ਵਿੱਚ ਜਿਹੜੀ ਜਿੱਤੀ ਸੀ, ਉਹਦੀ ਸਥਿਤੀ ਸਿੱਧੂ ਇਸ ਵੇਲੇ ਜਿਹੜੀ ਆ ਉਹ ਵੀ ਆਪਣੇ ਆਪ ਨੂੰ ਮਜ਼ਬੂਤ ਜਿਹੜੀ ਬਣ ਰਹੀ। ਕੱਲ੍ਹ ਪ੍ਰਤਾਪ ਸਿੰਘ ਬਾਜਵਾ ਉਹਨਾਂ ਨੇ ਜਿਸ ਤਰੀਕੇ ਨਾਲ ਗੰਭੀਰ ਇਲਜ਼ਾਮ ਜਿਹੜੇ ਨੇ ਉਹ Aam Aadmi Party ਦੇ ਉੱਤੇ ਲਾਏ ਤੇ ਦੂਜੇ ਪਾਸੇ ਆਪਣੇ ਨੇਤਾ ਉਮੀਦਵਾਰ ਦੇ ਹੱਕ ਦੇ ਵਿੱਚ ਪੂਰਨ ਤੌਰ ਤੇ ਨਿੱਤਰੇ। ਸਿੱਧੂ ਸਾਹਿਬ, ਲੜਾਈ ਜਿਹੜੀ ਆ ਉੱਥੇ ਇਸ ਵੇਲੇ ਅਸੀਂ ਕਹਿ ਸਕਦੇ ਕਿ ਤਿੰਨ ਕੋਣੀ ਜਿਹੜੀ ਆ ਉਹ ਬਣੀ ਹੈ। ਕਾਂਗਰਸ ਪਾਰਟੀ ਨੇ ਵੀ ਜਿਹੜਾ ਪੂਰਨ ਤੌਰ ਤੇ ਜਿਹੜਾ ਜ਼ੋਰ ਜਿਹੜਾ ਲਾਇਆ ਹੋਇਆ। ਬਾਕੀ ਦੁਕਾਨਾਂ ਜਿਹੜੀਆਂ ਨੇ ਸ਼ਰਾਬ ਦੀਆਂ ਉਹ ਬੰਦ ਨੇ।
ਇਹਦੇ ਨਾਲ ਹੀ ਨਾਲ ਬਾਹਰੀ ਲੋਕਾਂ ਦਾ ਜਿਹੜਾ ਉਸ ਹਲਕੇ ਦੇ ਵਿੱਚ ਆਉਣਾ, ਸੁਖਵਿੰਦਰ ਜੀ, ਇਹ ਵੀ ਪਤਾ ਲੱਗਾ ਕਿ ਪੁਲਿਸ ਵੱਲੋਂ ਪੂਰਨ ਤੌਰ ਤੇ ਪ੍ਰਬੰਧ ਜਿਹੜੇ ਉਹ ਕਰ ਲਏ ਗਏ ਨੇ। ਬਾਕੀ ਇਸ ਗੱਲ ਦਾ ਨਹੀਂ ਪਤਾ ਲੱਗਾ ਕਿ ਮੁੱਖ ਮੰਤਰੀ ਸਾਹਿਬ ਹੁਣ ਕੱਲ੍ਹ ਤੱਕ ਉੱਥੇ ਰਹਿਣਗੇ ਜਾਂ ਕੱਲ੍ਹ ਤੱਕ ਨਹੀਂ ਰਹਿਣਗੇ, ਕਿ ਵਾਪਸ ਚੰਡੀਗੜ੍ਹ ਪਹੁੰਚ ਜਾਣਗੇ। ਇਸ ਸੰਬੰਧੀ ਅਜੇ ਵੀ ਜਿਹੜੀ ਕਲੀਅਰ ਕੱਟ ਗੱਲ ਸਥਿਤੀ ਜਿਹੜੀ ਨਹੀਂ ਆਈ। ਬਾਕੀ ਉਹਨਾਂ ਦੇ ਪਰਿਵਾਰਕ ਮੈਂਬਰ ਜਿਹੜੇ ਨੇ ਉਹ ਅਜੇ ਜਲੰਧਰ 'ਚ ਹੀ ਰਹਿਣਗੇ। ਹੁਣ ਇਹ ਵੇਖਣਾ ਆ ਕਿ ਮੁੱਖ ਮੰਤਰੀ ਸਾਹਿਬ ਕੱਲ੍ਹ ਜਦੋਂ ਚੋਣਾਂ ਵੋਟਾਂ ਜਦੋਂ ਪੈਣਗੀਆਂ, ਕਿ ਉਹ ਬਾਹਰ ਨਿਕਲ ਕੇ ਆਪਣੇ ਉਮੀਦਵਾਰ ਦੇ ਨਾਲ ਉਹਨਾਂ ਪੋਲਿੰਗ ਬੂਥਾਂ ਤੇ ਜਾਣਗੇ ਜਾਂ ਨਹੀਂ ਜਾਣਗੇ। ਇਹ ਅਜੇ ਤੱਕ ਮੈਨੂੰ ਸਮਝ ਨਹੀਂ ਹੈਗੀ ਜਾਂ ਨਾ ਜਾਣਕਾਰੀ ਆ ਕਿ ਕਿਸੇ VOTING booth ਦੇ ਉੱਤੇ ਮੁੱਖ ਮੰਤਰੀ ਜਿਹੜਾ ਉੱਥੋਂ ਦਾ ਵੋਟਰ ਨਹੀਂ ਹੈਗਾ, ਕੀ ਉਹ ਜਾ ਸਕਦਾ ਜਾਂ ਨਹੀਂ ਜਾ ਸਕਦਾ, ਇਹ ਇੱਕ ਵੱਡਾ ਪ੍ਰਸ਼ਨ ਹੈਗਾ। ਤੇ ਜੇਕਰ ਇਹੋ ਜਿਹੀ ਕੋਈ ਗਤੀਵਿਧੀ ਹੁੰਦੀ ਆ ਤਾਂ ਸਿੱਧੂ ਸਾਹਿਬ ਵਿਰੋਧੀ ਪਾਰਟੀਆਂ ਦੇ ਫਿਰ ਉਹ ਨਿਸ਼ਾਨੇ ਤੇ ਜ਼ਰੂਰ ਆਉਣਗੇ। ਪਰ ਅਜੇ ਤੱਕ ਜਿਹੜੀ ਸਥਿਤੀ ਆ ਉਹ ਸੁਖਵਿੰਦਰ ਜੀ ਇਹੋ ਹੀ ਆ ਕਿ ਪੁਲਿਸ ਵੱਲੋਂ ਪੂਰਨ ਤੌਰ ਤੇ ਜਿਹੜੇ ਇੰਤਜ਼ਾਮ ਜਿਹੜੇ ਕਰ ਲਏ ਗਏ ਨੇ। ਪੋਲਿੰਗ ਪਾਰਟੀਆਂ ਦੀ ਬਕਾਇਦਾ ਤੌਰ ਤੇ ਅੱਜ ਬਾਰਾਂ ਵਜੇ ਦੁਪਹਿਰ ਬਾਰਾਂ ਵਜੇ ਤੋਂ ਬਾਅਦ ਜਿਹੜਾ ਉਹ ਰਵਾਨਾ ਜਿਹੜਾ ਕਰ ਦਿੱਤਾ ਜਾਵੇਗਾ। ਸੱਤਰ ਦੇ ਕਰੀਬ ਜਿਹੜੇ ਉੱਥੇ ਬੂਥ ਜਿਹੜੇ ਆ, ਪੋਲਿੰਗ ਬੂਥ ਜਿਹੜੇ ਆ ਉਹ ਬਣਨੇ ਆ। ਬਾਕੀ ਵੇਖੋ ਅਮਨ ਅਮਾਨ ਦੇ ਨਾਲ ਜਿਹੜੀ ਚੋਣ ਜਿਹੜੀ ਹੋਣੀ ਚਾਹੀਦੀ ਆ, ਇਸ ਵਾਸਤੇ ਪੁਲਿਸ ਵੱਲੋਂ ਜਿਹੜੇ ਪੂਰਨ ਜਿਹੜੇ ਪ੍ਰਬੰਧ ਜਿਹੜੇ ਆ ਉਹ ਕੀਤੇ ਹੋਏ ਨੇ। ਬਾਕੀ ਦੇਖੋ ਕੱਲ੍ਹ ਕੀ ਵਾਪਰਦਾ ਜੀ।
ਚਲੋ ਅਣਖ ਸਾਹਿਬ, ਤੁਸੀਂ ਸਾਡੇ ਨਾਲ ਪ੍ਰੋਗਰਾਮ ਕੀਤਾ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਆ ਜੀ ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ।
ਸਾਈ ਸਰ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ, ਜਿਨ੍ਹਾਂ ਦੇ ਵੱਲੋਂ ਉਹਨਾਂ ਅਹਿਮ ਖਬਰਾਂ ਤੇ ਗੱਲਬਾਤ ਕੀਤੀ ਗਈ। ਉਮੀਦ ਕਰਦੇ ਹਾਂ ਕਿ ਅਣਖੀ ਸਾਹਿਬ ਦੇ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ ਹੋਊ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।